ਤੇ ਸਾਡਾ ਤਾਂ ਨਾ ਉਹੀ ਗੱਲ ਮੌਕੇ ਤੇ ਗੈਸ ਮੁੱਕ ਗਿਆ ਤੇ ਇੱਕ ਉਹ ਰੱਬ ਨੇ ਝੜ ਕਰ ਰੱਖਿਆ, ਸਭ ਪਾਥੀਆਂ ਪੂਥੀਆਂ ਵੀ ਗਿੱਲੀਆਂ ਹੋ ਗਈਆਂ ਪਈਆਂ ਨੇ। ਚਲ ਐਂ ਕਰਦੀ ਆਂ, ਹਰਪ੍ਰੀਤ ਤੋਂ ਲੈ ਕੇ ਆਉਣੀ ਆ, ਆਪ ਵੀ ਮੇਰੇ ਤੋਂ ਲਿਆਉਂਦੀ ਹੁੰਦੀ ਆ ਕਈ ਵਾਰੀ ਇਹ। ਹਰਪ੍ਰੀਤ, ਹਰਪ੍ਰੀਤ ਤਾਂ ਦਿਖਦੀ ਨਹੀਂ ਘਰੇ ਕਿਤੇ। ਨਹੀਂ ਉਹ ਖੜੀ ਆ, ਲੈ ਮੈਂ ਘਰੇ ਬੋਲ ਮਾਰੀ ਜਾਨੀ ਆ।
ਤੈਨੂੰ ਬੋਲ ਤਾਂ ਮਾਰੀ ਜਾਂਦੀ ਆ ਵੀ ਭਾਈ ਮੈਂ ਤਾਂ ਆ ਸੀ ਆ ਪਾਥੀਆਂ ਦੇਖਣ ਆਈ ਸੀ ਅੜੀਏ, ਸਾਰੀਆਂ ਪਾਥੀਆਂ ਭਿੱਜ ਗਈਆਂ, ਚੱਕੀਆਂ ਨਹੀਂ ਗਈਆਂ।
ਦੇਖ ਕੀ ਲੱਗ ਗਈ ਮੈਨੂੰ ਜਾਣ ਕੀ।
ਤੂੰ ਜਾਣ ਕੇ ਕੀ ਲੱਗ ਗਈ? ਕੱਲ ਸਾਰਾ ਦਿਨ ਤਾਂ ਮੀਂਹ ਪਈ ਗਿਆ ਰਾਜਵੀਰ ਤੇਰੇ ਸਾਹਮਣੇ, ਤੂੰ ਕਿੱਥੇ ਸੀ?
ਚੱਲ ਮੇਰੀ ਗੱਲ ਸੁਣ, ਆ ਤੁਸੀਂ ਕਈ ਦਿਨ ਹੋ ਗਏ ਕੁਆਟਲ ਲੱਕੜਾਂ ਲਿਆਂਦੀਆਂ ਸੀ, ਸਾਰੀਆਂ ਤਾਂ ਨਹੀਂ ਮਚਾਤੀਆਂ ਹੋਣਗੀਆਂ?
ਹਾਂ।
ਨੀ ਕੁੜੇ, ਸਾਡਾ ਤਾਂ ਨਾ ਗੈਸ ਮੁੱਕ ਗਿਆ ਤੇ ਮੈਨੂੰ ਆ ਜਾ ਲੱਕੜਾਂ ਦੇ ਥੋੜੀਆਂ ਹੀ ਆ, ਮੈਂ ਤਾਂ ਰੋਟੀ ਬਿਨਾਂ ਵੀ ਬੈਠੀ ਆ।
ਦੇਖ ਭੈਣੇ, ਲੱਕੜਾਂ ਦਾ ਮੈਂ ਉਹੀ ਗੱਲ ਆ, ਆਪਦੇ ਖਾਤਰ ਮੰਗਾਈਆਂ, ਤੇਰੇ ਬਾਈ ਨੇ ਮੈਨੂੰ ਤਾਂ ਮਸਾਂ ਲਿਆ ਕੇ ਦਿੱਤੀਆਂ। ਆ ਨਿੰਮ ਦੇ ਡਾਣੇ ਖੜੇ ਆ ਸੁੱਕੇ, ਜੇ ਹਿੰਮਤ ਹੈ ਤਾਂ ਤੋੜ ਕੇ ਲੈ ਜਾ।
ਨਹੀਂ ਮੈਥੋਂ ਨਹੀਂ ਤੋੜੀ ਦੇ, ਉਹੀ ਗੱਲ ਇਹ ਤਾਂ ਬੰਦਿਆਂ ਦੇ ਕੰਮ ਹੁੰਦੇ ਨੇ। ਹੁਣ ਮੈਂ ਕਿਹੜਾ ਪਰ ਤੈਨੂੰ ਲੱਕੜਾਂ ਦਿੰਦੀ ਨਹੀਂ ਰਹੀ। ਤੂੰ ਆ ਜਾ, ਮੈਨੂੰ ਥੋੜੀਆਂ ਘਣੀਆਂ ਦੇ ਦੇ ਭੈਣ ਬਣ ਕੇ, ਜਵਾਬ ਨਾ ਦਿਆ ਕਰ।
ਨਾ ਜੇ ਤੈਂ ਭਰ ਦੇਤੀਆਂ ਕੁੜੇ, ਹੁਣ ਤੂੰ ਕੋਈ ਐ ਬੀੜੀ ਲੈਣ ਆਈਆਂ ਵੀ ਮੰਗਣ ਆਈਆਂ ਫਿਰ ਤੂੰ, ਜੇ ਤੂੰ ਦੇਤੀ ਦੋ ਲੱਕੜਾਂ।
ਕੋਈ ਨਹੀਂ, ਜਦੋਂ ਅਸੀਂ ਲਿਆਂਦੀਆਂ ਨਾ, ਬੇਸ਼ੱਕ ਕਿੰਨੀਆਂ ਮਰਜ਼ੀ ਚੱਕ ਲਈ, ਤੇਰੇ ਵਰਗੀ ਨੀਤ ਨਹੀਂ ਹੈਗੀ ਮੇਰੀ।
ਹਾਂ,
ਪਰ ਹੁਣ ਤਾਂ ਮੌਕੇ ਤੇ
ਮੇਰੇ ਵਰਗੀ ਨੀਤ ਕੀ ਨਹੀਂ, ਤੂੰ ਤਾਂ ਮੰਗਵਾਉਂਦੀ ਨਹੀਂ ਭੈਣੇ, ਮੈਂ ਤੂੰ ਤਾਂ ਪਰ ਵੀ ਕਹਿੰਦੀ ਸੀ ਕਿ ਮੈਂ ਤਾਂ ਇੱਕ ਬਾਟਲ ਹੋਰ ਮੰਗਾਉਂਗੀ, ਮੁੜ ਕੇ ਤਾਂ ਮੰਗਾਈਆਂ ਨਹੀਂ।
ਨਹੀਂ ਮੇਰੀ ਗੱਲ ਸੁਣ, ਅਸੀਂ ਮੁੱਲ ਨਹੀਂ ਲੈ ਕੇ ਆਉਂਦੇ ਹੁੰਦੇ, ਸਾਡੇ ਤਾਂ ਉਹੀ ਤੇਰੇ ਬਾਈ ਵਰਗਿਆਂ ਨੂੰ ਜਿੱਥੇ ਸੁੱਕਾ ਉਹੀ ਗੱਲ ਦਰਖਤ ਦਿਖ ਜੇ ਤਾਂ ਉਹਦੀ ਲੱਕੜਾਂ ਲਿਆਉਂਦੇ ਨੇ।
ਮੈਂ ਤੈਨੂੰ ਆਖਿਆ ਸੀ ਵੀ ਮੈਨੂੰ ਵੀ ਮੰਗਾ ਕੇ ਦੇ ਦੀ। ਹਾਂ, ਤੇ ਫਿਰ ਛੋਡੇ ਤਾਂ ਭੈਣੇ ਲਿਆਉਂਦੇ, ਸਾਡੇ ਤਾਂ ਤੇਰਾ ਬਾਈ ਹੱਥ ਨਹੀਂ ਲਾਉਂਦਾ ਕਾਸੇ ਦੇ, ਸਾਡੇ ਤਾਂ ਘਰੇ ਨਿੰਮ ਸੁੱਕੇ ਖੜੇ ਆ। 20 ਵਾਰੀ ਕਹਤਾ ਵੀ ਆ ਨਿੰਮਾਂ ਨੂੰ ਤੋੜ ਦੇ, ਉਹੀ ਗੱਲ ਸੁੱਕ ਜਾਣ ਅੰਦਰ ਲੈ ਜਾਈਏ, ਆ ਡਾਹਣੀ ਨਹੀਂ ਤੋੜ ਸਕਦਾ।
ਅਸੀਂ ਤਾਂ ਦਰਖਤ ਉਹੀ ਗੱਲ ਸੁੱਕਾ ਦਰਖਤ ਕੋਈ ਮੁੱਲ ਲੈ ਲੈਂਦੇ ਹੁੰਦੇ ਆ, ਸਾਨੂੰ ਤਾਂ ਉਹੀ ਨਹੀਂ ਮੁੱਕਦਾ, ਐਤਕੀ ਪਤਾ ਨਹੀਂ ਕਿਵੇਂ ਮੁੱਕ ਗਈਆਂ ਸਾਡੇ ਤਾਂ।
ਚੱਲ ਅੜੀਏ ਲੈ ਜਾ, ਦੋ ਲੱਕੜਾਂ ਲੈ ਜਾ, ਬਾਹਲੀਆਂ ਤਾਂ ਦੇਖ ਮੈਂ ਦੇ ਨਹੀਂ ਸਕਦੀ, ਦੋ ਖਰਪਾਣਾ ਲੈ ਜਾ ਭੈਣੇ, ਮੈਨੂੰ ਮਸਾਂ ਲਿਆ ਕੇ ਦਿੱਤੀਆਂ, ਮਿੰਨਤਾਂ ਕਰਕੇ ਮੰਗਾਉਣੀ ਆ।
ਨਹੀਂ ਆਇਆ ਚੱਲ, ਉਹੀ ਗੱਲ ਦੋ ਤਿੰਨ ਤਾਂ ਵਾਧੂ ਨੇ, ਰੋਟੀ ਬਣ ਜੂਗੀ, ਸਬਜ਼ੀ ਬਣ ਜੂਗੀ।
ਆ ਹੁਣ ਮੈਂ ਤਾਂ ਕਹਿੰਦੀ ਆਹੀ ਪੱਟ ਕੇ ਦੇ ਦੇਣੀ ਬੰਜੀ ਜੀ, ਉਹ ਤਾਂ ਸਲਾਬੀ ਜੀ ਐ।
ਜੇ ਤੂੰ ਇਹ ਪੱਟ ਕੇ ਦੇ ਦੇਂਗੀ, ਆ ਪਸ਼ੂ ਵੜ ਜਾਣਗੇ ਤੇ ਸਾਰਾ ਨੁਕਸਾਨ ਹੋ ਜਾਊਗਾ। ਲੱਕੜਾਂ ਦੀ ਕਿਰਸ ਕਰਦੀ ਕਰਦੀ ਨਾ ਨੁਕਸਾਨ ਕਰਾ ਕੇ ਬਹਿ ਜਾਏਂਗੀ ਸਬਜ਼ੀ ਦਾ।
ਨਹੀਂ ਚੱਲ ਦੇ ਦਾਨੀ ਆ ਭੈਣੇ, ਕੀ ਕਰਾਂ ਨੀ ਉਹੀ ਗੱਲ ਆ, ਲੱਕੜਾਂ ਮੰਗਣ ਵਾਲੀਆਂ ਵੀ ਚੱਲ ਪੈਂਦੀਆਂ ਮੰਗਤਿਆਂ ਵਾਂਗੂ ਭੈਣੇ, ਕੀ ਕਰੀਏ ਹੁਣ ਲੱਕੜਾਂ ਤੋਂ ਵੀ ਅੱਕੇ ਪਏ ਆ ਹੁਣ ਮਸਾਂ।
ਨਹੀਂ ਮੈਂ ਤਾਂ ਨਾ ਉਹੀ ਗੱਲ ਆ, ਹੁਣ ਫਿਰ ਮੈਂ ਮੁੜ ਜਾਨੀ ਆ, ਮੈਂ ਤਾਂ ਕਿਸੇ ਦੇ ਹੋਰ ਵਗ ਜਾਨੀ ਆ। ਗੱਲ ਕਰ ਗਾਹਾਂ ਤੋਂ ਮੈਂ ਨਹੀਂ ਚੀਜ਼ ਦਿੰਦੀ।
ਆ ਮੈਂ ਤੈਨੂੰ ਤਾਂ ਨਹੀਂ ਕਿਹਾ, ਮੈਂ ਤਾਂ ਐ ਕਹਿੰਦੀ ਆ ਵੀ ਮੰਗਤੀਆਂ ਵਾਧੂ ਆ ਜਾਣਗੀਆਂ, ਆ ਲੋਹੜੀ ਤੇ ਆ ਜਾਂਦੀਆਂ, ਲੋਹੜੀ ਦਾ ਕਰਕੇ ਆ ਜਾਂਦੀਆਂ, ਕਹਿੰਦੀਆਂ ਲੱਕੜੀ ਦੇ ਦੇ, ਪਾਥੀਆਂ ਦੇ ਦੇ, ਮਸਾਂ ਉਹੀ ਗੱਲ ਬਚਾ ਬਚਾ ਕੇ ਨਾ ਉੱਤੇ ਲੁਕੋ ਕੇ ਰੱਖੀਆਂ ਕਰਕੇ।
ਅੱਛਾ, ਮੈਂ ਆਖਿਆ ਕਿਤੇ ਮੈਨੂੰ ਕਹਿਣੀ ਆ। ਮੈਂ ਤਾਂ ਨਾ ਜੇ ਕਮਲੀ ਤੇਰੇ ਵਰਗੀ ਸਿਆਣੀ ਹੋਵਾਂ, ਕਿਸੇ ਨੂੰ ਨਹੁੰ ਨਾ ਧਰਨ ਦੇਵਾਂ, ਮੈਂ ਤਾਂ ਇੰਨਾ ਕਹਿਣ ਹੀ ਨਹੀਂ ਦਿੰਦੀ, ਉਹਦੀ ਕੱਢ ਕੇ ਖਲਪਾੜਾ ਫੜਾ ਦਿੰਨੀ ਆ।
ਨਾ ਫਿਰ ਪਾਗਲੀਆਂ ਤੂੰ, ਖੜਪਾਣਾ ਤੈਨੂੰ ਪਤਾ ਕੀ ਰੇਟ ਆਉਂਦਾ, 1000 ਰੁਪਏ ਲੱਕੜ ਹੋਈ ਪਈ ਐ।
ਨਹੀਂ ਹੋਰ ਹੋਈ ਤਾਂ ਪਈ ਐ, ਚੱਲ ਕੋਈ ਨਹੀਂ, ਮੈਨੂੰ ਤਾਂ ਹੁਣ
ਆਹੋ, ਉਹ ਤਾਂ ਉਹੀ ਗੱਲ ਸਾਡੇ ਉਹੀ ਆਰੇ ਵਾਲਿਆਂ ਨਾਲ ਲਿਹਾਜ਼ ਹੈ ਤੇਰੇ ਬਾਈ ਦੀ, ਉਹ 6-700 ਨੂੰ ਦੇ ਦਾਂਦੇ।
ਚੱਲ ਮੈਂ ਤੈਨੂੰ ਨਾ ਪੈਸੇ ਫੜਾ ਕੇ ਜਾਊਂਗੀ ਤੇ ਮੈਨੂੰ ਵੀ ਮੰਗਵਾ ਕੇ ਦੇਈਂ ਸੁੱਕੀਆਂ ਹੀ ਆ।
ਮੰਗਾ ਦੂੰਗੀ, ਪੈਸੇ ਦੇ ਕੇ ਜਾਈ।
ਹਾਂ, ਕੱਲ ਨੂੰ ਫੜਾ ਕੇ ਜਾਊਂਗੀ ਤੈਨੂੰ ਮੈਂ 700 ਰੁਪਈਆ।
ਚੰਗਾ, 700 ਫੜਾ ਜਾਏਗੀ, ਕੁਆਟਲ ਮੰਗਾ ਦੂੰਗਾ। ਦੇਖ ਲੈ ਤੇਰੇ ਸਾਹਮਣੇ ਆਹੀ ਰਹਿ ਗਈਆਂ ਤੇ ਦੇਖ ਹੁਣ ਉੱਤੋਂ ਝੜ ਦਾ ਮੌਸਮ ਹੈ, ਕੱਲ ਨੂੰ ਸਾਗ ਬਣਾਉਣਾ ਹੈ।
ਤੂੰ ਤਾਂ ਆਪ ਉਹੀ ਗੱਲ ਸਾਰੀਆਂ ਫੂਕਤੀਆਂ। ਚੱਲ ਆ ਪਤਲੀਆਂ ਪਤਲੀਆਂ ਤਿੰਨ ਚਾਰ ਫੜਾ ਦੇ ਮੈਨੂੰ।
ਨਹੀਂ ਸਾਗ ਮੈਂ ਤੈਨੂੰ ਦੱਸਾਂ ਭੈਣੇ, ਊਂ ਤਾਂ ਕਾਹਨੂੰ ਮੱਚਦੀਆਂ ਆ, ਜਦੋਂ ਸਾਗ ਦਾ ਪਤੀਲਾ ਭਰ ਕੇ ਧਰ ਲੈਨੇ ਚੁੱਲ੍ਹੇ ਤੇ 10 ਲੱਕੜਾਂ ਖਾ ਜਾਂਦਾ।
ਤੇ ਉਹੀ ਗੱਲ ਫਿਰ ਸਾਗ ਖਾਣਾ ਕਿਹੜਾ ਸੌਖਾ ਗਾ, ਅਗਰੀ ਦੀਆਂ ਲੱਕੜਾਂ ਮੱਚਦੀਆਂ ਸਾਗ ਤੇ ਵੀ।
ਆਹੋ
ਨਹੀਂ ਫਿਰ ਬੰਦਾ ਆਰਾਮਦਾਰੀ ਵੀ ਤਿੰਨ ਚਾਰ ਦਿਨ ਕਰਦਾ, ਸਬਜ਼ੀ ਦੀ ਲੋੜ ਨਹੀਂ ਪੈਂਦੀ।
ਚੱਲ ਦੋ ਲੈ ਫੜ, ਫੜੀ ਚੱਲ ਹੁਣ ਦੋ ਬਹੁਤ ਨਾ।
ਲੈ ਲਿਆ ਫੜਾ ਦੇ।
ਫੜਾ ਦੇ ਕਈ, ਫੜਾ ਦੇ ਹੁਣ ਤਾਂ।
ਬਹੁਤ ਨਾ।
ਨਹੀਂ, ਹੋਰ ਦੇ ਦੇ ਦੋ ਚਾਰ। ਮਾੜੀ ਨੀਤ ਵਾਲਿਆਂ ਵਾਂਗੂ ਕਿਉਂ ਕਰਦੀ ਐ?
ਹੋਰ ਦੇ ਦੇ। ਅੜਗੇ ਜੇ ਕੋਈ ਉਹੀ ਗੱਲ ਕਿਸੇ ਨੇ ਦੇਖ ਲਈ ਨਾ ਲਈ ਜਾਂਦੀ ਤੇ ਫਿਰ ਹੋਰ ਆ ਕੇ ਖੜ ਜਾਂਦੀਆਂ ਗੀ। ਤੂੰ ਐਂ ਕਹਿ ਦੀ ਵੀ ਮੈਂ ਤਾਂ ਹਰਪ੍ਰੀਤ ਤੋਂ ਧਾਰੀਆਂ ਲੈਣੀਆਂ ਸੀ, ਜੇ ਕੋਈ ਮਿਲ ਵੀ ਗਈ।
ਨਹੀਂ, ਮੈਂ ਦੱਸਦੀ ਨਹੀਂ ਹੈਗੀ। ਮੈਂ ਪਹਿਲੀ ਗੱਲ ਉਹੀ ਗੱਲ ਨਿਆਂ ਹੀ ਨਹੀਂ ਦਿੰਦੀ ਜੇ ਕੋਈ ਪੁੱਛਣ ਲੱਗੀ।
ਹਾਂ, ਤੂੰ ਮੇਰਾ ਤਾਂ ਨਾਂ ਹੀ ਨਾ ਲਈ, ਮੈਂ ਉਹਨਾਂ ਦੇ ਘਰੋਂ ਆਈ ਆਂ। ਚੰਗਾ ਬੋਚ ਕੇ ਟੱਪ ਜਾ ਫਿਰ।
ਚੱਲ ਠੀਕ ਆ, ਚੰਗਾ, ਮੈਂ ਤਾਂ ਜਾਨੀ ਆ ਹੁਣ।
ਲੰਘ ਜਾ, ਲੰਘ ਜਾ। ਕੀ ਕਰੀਏ, ਮੰਗਤਿਆਂ ਨੇ ਮਾਰ ਰੱਖਿਆ, ਕਿਤੇ ਕਾਸੇ ਚੀਜ਼ ਦੇ ਮੰਗਤੇ, ਕਿਤੇ ਕਾਸੇ ਦੇ ਮੰਗਤੇ। ਹੁਣ ਲੈ ਇਹ ਲੱਕੜਾਂ ਹੀ ਮੰਗਣ ਆ ਗਈ। ਇਹ ਕਹਿੰਦੀ ਤੂੰ ਮੇਰੇ ਪਰ ਲਈ ਸੀ, ਨਾਲੇ ਪਰ ਵਾਲੀਆਂ ਉਹੀ ਗੱਲ ਪਾਥੀਆਂ ਦਾ ਟੋਕਰਾ ਲੈ ਲਿਆ ਸੀ, ਨਾਲੇ ਹੁਣ ਲੈ ਲੱਕੜਾਂ ਲੈਣ ਆ ਗਈ। ਹੱਦ ਹੋਈ ਪਈ ਇਹ। ਪਹਿਲਾਂ ਤਾਂ ਕਹਿ ਦਿੰਦੀਆਂ ਮੈਨੂੰ ਆਹ ਚੀਜ਼ ਦੇ ਦੀ, ਕਿ ਮੇਰੇ ਪਾਥੀਆਂ ਹੈ ਨਹੀਂ, ਪਾਥੀਆਂ ਦਾ ਟੋਕਰਾ ਸਿੱਟੇ, ਟੋਕਰਾ ਸਿੱਟੇ ਹੀ। ਹੁਣ ਕਹਿੰਦੀ ਕਿ ਮੈਂ ਤਾਂ ਪਰ ਵਾਲੀਆਂ ਲੱਕੜਾਂ ਲੈਣੀਆਂ ਸੀ, ਹੁਣ ਲੈ ਲੱਕੜਾਂ ਲੈ ਕੇ ਤੁਰ ਗਈ। ਕੀ ਕਰਾਂ, ਮੈਂ ਤਾਂ ਬਾਹਰ ਹੀ ਦਾ ਦੇਣੀ ਆ। ਮੈਂ ਤਾਂ ਕਹਿ ਦੂੰ ਭਾਈ ਸਾਡੇ ਤਾਂ ਖਤਮ ਹੋ ਗਈਆਂ, ਹੈ ਹੀ ਨਹੀਂ, ਮੁੱਕੀਆਂ ਪਈਆਂ, ਕਿਸੇ ਨੂੰ ਨਹੀਂ ਦਿੰਦੀ ਹੁਣ ਲੱਕੜ ਇੱਕ ਵੀ।
ਸਾਗ ਤਾਂ ਮੈਂ ਲਿਆਈ, ਹੁਣ ਮੈਨੂੰ ਲੱਕੜਾਂ ਦੀ ਸੋਚ ਹੋਈ ਪਈ ਐ ਵੀ ਕਿਹਦੋਂ ਤਾਂ ਮੰਗ ਕੇ ਲਿਆਵਾਂ ਸੁੱਕੀਆਂ ਲੱਕੜਾਂ। ਇੱਕ ਤੋਂ ਝਾੜ ਕੁੜੇ ਰਾਜਵੀਰ ਲਈ ਆਉਂਦੀ ਆ, ਕੁੜੇ ਕਿਹਦੇ ਲਈਆਂ ਰਾਜਵੀਰ ਨੇ? ਦੱਸ ਪਾ ਜਾ ਮੈਨੂੰ ਵੀ।
ਹਾਂ ਤਾਈ।
ਆ ਲੱਕੜਾਂ ਕਿਹਦੋਂ ਲਈਆਂ?
ਬਸ ਕਿਸੇ ਤੋਂ ਨਹੀਂ ਲਈ, ਪੁੱਛਣਾ ਬਸ, ਚੁੱਪੀ ਕਰ ਜਾ ਹੁਣ ਤਾਂ।
ਕੀ ਗੱਲ ਦੱਸ ਦੇ, ਮੈਂ ਤਾਂ ਸਾਗ ਲਈ ਬੈਠੀ ਆਂ ਕੁੜੇ ਪੁੱਤ, ਪੁੱਛਣਾ ਮੈਨੂੰ ਹੁਣ ਦੀ ਨਾ ਅੱਜ ਨੀ ਸੋਚ ਹੋਈ ਪਈ ਆ ਵੀ ਮੈਂ ਕਿਹਦੋਂ ਲੱਕੜ ਸੁੱਕੀ ਲਿਆਵਾਂ ਮੰਗ ਕੇ, ਤੇ ਸਾਗ ਉਹ ਲਿਆਂਦਾ ਪਿਆ ਚੀਰਿਆ ਪਿਆ।
ਤਾਈ, ਦੱਸ ਤਾਂ ਦਿੰਨੀ ਆ, ਤੂੰ ਨਾ ਮੇਰਾ ਨਾਂ ਨਾ ਲੈ ਦੀ ਜਾ ਕੇ, ਉਹੀ ਗੱਲ ਮੇਰੇ ਗਲ ਪਵਾ ਦੇਂਗੀ। ਮੈਂ ਤਾਂ ਹਰਪ੍ਰੀਤ ਤੋਂ ਲੈ ਕੇ ਆਈ ਆ। ਉਹ ਜਿਹੜਾ ਇਹਨਾਂ ਦਾ ਪੁਰਾਣਾ ਜਿਹਾ ਨੀ ਇੱਧਰ ਨਹਾਉਣ ਵਾਲਾ ਜਿਹਾ ਬਣਿਆ ਪਹਿਲਾਂ ਵਾਲਾ, ਤੇ ਉਹ ਨਾ ਭਰੀ ਬੈਠੀ ਐ ਲੱਕੜਾਂ ਦਾ, ਸੁੱਕੀਆਂ ਦਾ, ਬੜੀ ਸੋਹਣੀਆਂ ਲੱਕੜਾਂ ਨੇ, ਖਾਸੀਆਂ ਪੰਗਾਂ ਨੇ ਵਾਹਵਾ।
ਹਾਂ ਠੀਕ ਹੈ, ਖਾਸੀਆਂ ਪਈਆਂ ਨੇ, ਖਾਸੀਆਂ ਪਈਆਂ ਤੇ ਪਾਥੀਆਂ ਵੀ ਪਈਆਂ ਸੀ।
ਪਾਥੀਆਂ ਤਾਂ ਤਾਈ ਥੋੜੀਆਂ ਹੀ ਅਸੀਂ ਗੱਲ ਕਰ, ਲੱਕੜਾਂ ਵਾਲੀਆਂ ਸੀ।
ਫਿਰ ਲਿਆਵਾਂ ਮੈਂ ਵੀ ਮੰਗ ਕੇ ਲਿਆਵਾਂ ਹਨਾ, ਦੋ ਤਿੰਨ ਦੇ ਦੂਗੀ ਮੈਨੂੰ ਤਾਂ।
ਤਾਈ ਮੁਸ਼ਕਲ ਹੀ ਦੇਵੇ ਤੈਨੂੰ ਤਾਂ। ਮੈਂ ਤਾਂ ਉਹੀ ਗੱਲ ਸੌ ਗੱਲਾਂ ਬਾਤਾਂ ਕਰਕੇ ਮੰਗਤੀਆਂ ਮੁੰਗਤੀਆਂ ਕਹਾ ਕੇ ਫੇਰ ਮੈਂ ਤਾਂ ਲੈ ਕੇ ਆਈ ਆ ਥੋੜੀਆਂ ਹੀ ਲੱਕੜਾਂ।
ਨਹੀਂ ਕੀ ਤੈਨੂੰ ਸੌਕੀ ਨਾ ਪਾਇਆ ਹੋਵੇ, ਕੀ ਪਤਾ ਮੈਨੂੰ ਤਾਂ ਦੇਈ ਦੇਵੇ, ਸਿਆਣੀ ਦਾ ਆਖੇ ਵੀ ਸਿਆਣੀ ਬੁੜੀ ਆਈ ਆ, ਮੈਂ ਕੀ ਜਵਾਬ ਦੇਵਾਂ।
ਤਾਈ ਜਦੋਂ ਮੇਰੀ ਗੱਲ ਸੁਣ, ਜਦੋਂ ਮੈਂ ਇੱਥੋਂ ਇੰਨੀਆਂ ਲਿਆ ਕੇ ਲੱਕੜਾਂ ਮਚਾ ਲਈਆਂ, ਹਰੇਕ ਚੀਜ਼ ਲੈ ਕੇ ਆਉਂਦੀ ਹੈ, ਜਦੋਂ ਮੈਨੂੰ ਸੌ ਘਿਣਾ ਪਾਇਆ, ਤੈਨੂੰ ਤਾਂ ਪਾਊਗੀ ਪਾਊਗੀ ਫਿਰ।
ਚੱਲ ਜੇ ਬਾਹਲਾ ਆਖਣ ਲੱਗੀ ਮੈਂ ਤਾਂ ਐ ਕਰੂੰਗੀ ਵੀ ਭਾਈ ਸਾਡੇ ਗਿੱਲੀਆਂ ਚੱਕ ਲਿਆ ਤੇ ਮੈਨੂੰ ਸੁੱਕੀਆਂ ਦੇ ਦੇ, ਮੈਂ ਤਾਂ ਬੱਟੇ ਬਟਾ ਲੂੰਗੀ।
ਚੱਲ ਕੋਈ ਨੀ ਤਾਈ, ਉਹ ਤਾਂ ਤੇਰੀ ਖੇਚਲ ਐ, ਤੂੰ ਜਾ ਕੇ ਉਹੀ ਗੱਲ ਜੇ ਤਾਂ ਤੈਨੂੰ ਦਿੰਦੀ ਆ ਤਾਂ ਲੈ ਆਈ। ਤਾਈ ਬਣ ਕੇ ਮੇਰਾ ਨਾਂ ਨਾ ਲਈ ਵੀ ਰਾਜਵੀਰ ਨੇ ਦੱਸਿਆ।
ਨਾ ਤੇਰਾ ਨਾਮ ਨਹੀਂ ਲੈਂਦੀ ਕੋਈ ਨਾ, ਬਸ ਫਿਰ ਮੈਂ ਜਾਨੀ ਆ। ਉਹ
ਜੇ ਬਾਹਲਾ ਜੇ ਪੁੱਛਣ ਜੇ ਲੱਗੀ, ਪਤਾ ਲੱਗ ਵੀ ਗਿਆ, ਤੂੰ ਐਂ ਕਹਿਦੀ ਮੈਂ ਤਾਂ ਨਿਕਲਦੀ ਦੇਖੀ ਸੀ ਤੁਹਾਡੇ ਘਰੋਂ ਲੱਕੜਾਂ ਲੈ ਕੇ।
ਬੁੱਝ ਕੇ ਤੂੰ ਮੈਨੂੰ ਪਹਿਲਾਂ ਟੱਕਰੀ ਹੁੰਦੀ, ਮੈਂ ਤਾਂ ਤੈਨੂੰ ਹੀ ਕਹਿ ਦਿੰਦੀ ਵੀ ਦੋ ਵੱਧ ਚੱਕ ਲਈ।
ਲੈ ਮੈਂ ਤਾਂ ਇੱਕ ਧੱਕੇ ਨਾਲ ਲੈ ਕੇ ਆਈ ਆਂ, ਦੋ ਫੜਾਈਆਂ ਸੀ ਉਹਨੇ, ਤੂੰ ਵੱਧ ਭਾਲਦੀ ਆ। ਚੱਲ ਚੰਗਾ ਤਾਈ, ਮੈਂ ਤਾਂ ਜਾ ਕੇ ਕੰਮ ਕਰਨਾ।
ਚੰਗਾ ਮੈਂ ਜਾਨੀ ਆ ਫਿਰ। ਨਾ ਕੋਈ ਨਾ, ਫਿਰ ਮੈਂ ਲਿਆਉਣੀ ਆ ਹਰਪ੍ਰੀਤ ਤੇ ਲਿਆਉਣੀ ਆ, ਲਿਆਉਣੀ ਆ। ਕਿਸੇ ਨੇ ਸੁੱਕੀਆਂ ਸੁੱਕੀਆਂ ਲੱਕੜਾਂ ਲਈ ਜਾਂਦੀ ਆ ਰਾਜਵੀਰ ਤਾਂ ਬਲਾ ਹੀ ਲੈ, ਮੈਨੂੰ ਤਾਂ ਵਧੀਆ ਦੱਸ ਪਈਗੀ ਲੱਕੜਾਂ ਦੀ। ਹੁਣ ਮੈਂ ਤਾਂ ਇਸੇ ਤੋਂ ਹੀ ਲਿਆਉਣੀ ਆ ਵੀ ਭਾਈ ਭਾਵੇਂ ਮੈਨੂੰ ਤਾਂ ਦੋ ਹੀ ਦੇ ਦੇ ਸਾਗ ਵਾਸਤੇ, ਮੈਂ ਤਾਂ ਸਾਗ ਚੀਰੀ ਬੈਠੀ ਆ, ਸਾਰਾ ਕੁਝ ਤਿਆਰ ਕਰਿਆ ਪਿਆ ਮੇਰਾ, ਤੇ ਵੀ ਲੱਕੜ ਕੰਨੂਗੀ ਬਸ ਮੇਰਾ ਤਾਂ ਸਾਗ ਧਰਨ ਕੰਨੀਓ ਪਿਆ ਹੈਗਾ। ਲੈ ਕੇ ਜਾਵਾਂ। ਉੱਥੇ ਆ ਗਈ ਰਾਜਵੀਰ, ਕਹਿੰਦੀ ਇਹਨਾਂ ਦੇ ਪੁਰਾਣੇ, ਕਹਿੰਦੀ ਬਾਥਰੂ ਚ ਆ, ਆਹੀ ਹੈ ਪੁਰਾਣਾ ਬਾਥਰੂ ਤਾਂ ਇਹਨਾਂ ਦਾ, ਇਹ ਚ ਹੀ ਲੈ ਕੇ ਜਾਨੀ ਆ।
ਨੀ ਕਿੰਨੀਆਂ ਪਈਆਂ ਨੇ।
ਆ ਕੀ ਹੋਈ ਜਾਂਦਾ ਖੜਕਾ ਜਿਹਾ ਇੱਧਰ? ਬੂ ਮੈਂ ਮਰ ਜਾ। ਨੀ ਤਾਈ ਲੈ, ਨੀ ਤਾਈ, ਨੀ ਤਾਈ ਗਏ ਨੀ ਤੇਰੇ ਵਾਲੀ ਜਮਾ ਹੱਦੀ ਹੋ ਗਈ।
ਕੀ ਆ ਭਾਈ?
ਤੂੰ ਅੰਦਰ ਵੜ ਕੇ ਸਿੱਧੀਆਂ ਲੱਕੜਾਂ ਹੀ ਚੱਕ ਲਈਆਂ, ਲੱਕੜਾਂ ਧਰ ਤਾਈ ਉਰੇ ਫੜਾ ਤਾਈ।
ਕੀ ਗੱਲ ਕੁੜੇ? ਹੋਰ ਕੀ ਕਰਾਂ ਪੁੱਤ, ਤੇ ਚੱਲ ਹੋਇਆ ਪਿਆ ਸਾਗ ਧਰਨਾ ਹੈ।
ਤੂੰ ਲੱਕੜ ਛੱਡ ਤਾਈ, ਝਾੜ ਹੋਇਆ ਪਿਆ, ਫਿਰ ਮੈਂ ਭਾਈ ਸਾਰੀਆਂ ਦਾ ਠੇਕਾ ਲਿਆ।
ਕੁੜੇ ਸਾਗ ਚੀਰਿਆ ਪਿਆ ਹਰਪ੍ਰੀਤ, ਐਂ ਕਿਉਂ ਕਰਦੇ? ਕੋਲ ਸਿਆਣੀ ਬਿਆਣੀਆਂ ਤੇਰੀਆਂ ਮਾਵਾਂ ਵਰਗੀਆਂ, ਤੂੰ ਹੱਥ ਚੋਂ ਲੱਕੜਾਂ ਖੋਲਿਆ, ਕੀ ਦੋ ਲੱਕੜਾਂ ਦੀ ਗੱਲ ਹੈ?
ਤਾਈ ਗੱਲ ਲੱਕੜਾਂ ਦੀ ਨਹੀਂ ਹੈਗੀ, ਦੋ ਲੱਕੜਾਂ ਦੀ ਆ ਕੇ ਮੇਰੀ ਗੁੱਤ ਪੱਟ ਦੂਗਾ ਉਹ। ਉਹ ਆਖੂਗਾ ਤੂੰ ਤਾਂ ਜੀ ਜੀ ਨੂੰ ਲੱਕੜਾਂ ਫੜਾਈ ਜਾਂਦੀ ਐ, ਮੈਂ ਤੈਨੂੰ ਕਿੱਥੋਂ ਲੈ ਕੇ ਦੂੰ? ਤਾਈ ਮੈਂ ਤਾਂ ਮਸਾਂ ਮਿੰਨਤਾਂ ਕਰਕੇ ਮੰਗਾਈਆਂ, ਦੇਖ ਮੈਂ ਤੈਨੂੰ ਦੱਸਾਂ ਪੈਸੇ ਫੜਾ ਜਾ, ਕੁਆਟਰ ਮੰਗਾ ਕੇ ਦੇ ਦੂੰ।
ਮੰਗਾ ਕੇ ਤਾਂ ਚੱਲ ਦੇ ਦੇਂਗੀ ਭਾਈ, ਸਾਡੇ ਗਿੱਲੀਆਂ ਹੋਈਆਂ ਪਈਆਂ, ਤੈਨੂੰ ਮੈਂ ਬੱਟੇ ਦੀ ਬੱਟੇ ਦੇ ਜੂੰ ਭਾਈ, ਹੋਈ ਮੈਂ ਚਾਰ ਦੇ ਜੂੰ, ਤੂੰ ਮੈਂ ਡੋਲ ਜਾਊ, ਤੈਨੂੰ ਚਾਰ ਲੱਕੜਾਂ ਦੇ ਜੂੰਗੀ ਬਸ।
ਦੇਖ ਤਾਈ ਮੈਨੂੰ ਤਾਂ ਚਾਰ ਦੀ ਲੋੜ ਨਹੀਂ, ਗਿੱਲੀਆਂ ਮੈਂ ਕੀ ਕਰਨੀਆਂ, ਮੈਂ ਤਾਂ ਉਹੀ ਗੱਲ ਚੁੱਲ੍ਹੇ ਤੇ ਕਰਦੀ ਆਂ ਆਪ ਕੰਮ, ਗੈਸ ਦੀ ਉਹ ਰੋਟੀ ਨਹੀਂ ਖਾਂਦਾ, ਰੋਟੀ ਦਾ ਮਾਰਿਆ ਲੱਕੜਾਂ ਲੈ ਕੇ ਆਇਆ। ਤਾਈ ਜੇ ਰੋਟੀ ਦੀ ਉਹੀ ਗੱਲ ਪਕਾਉਣ ਨੂੰ ਲੱਕੜਾਂ ਨਾ ਹੋਈਆਂ, ਮੈਨੂੰ ਉਹ ਗਾਲਾਂ ਦੇਊਗਾ, ਆਖੂਗਾ ਮੈਂ ਤਾਂ ਮਸਾਂ ਲੈ ਕੇ ਆਇਆ ਸੀ, ਤੂੰ ਚੱਕ ਚੱਕ ਮਲਾਜੇ ਪੂਰਦਾ ਨਹੀਂ ਹੈ।
ਕੁੜੇ ਕੋਈ ਨਾ, ਫਿਰ ਮੈਂ ਪਾਥੀਆਂ ਦੇ ਦੋ ਟੋਕਰੇ ਦੇ ਦੂੰ, ਨਾਲ ਲੱਕੜਾਂ ਦੇ ਲਾ ਲਿਆ ਕਰੀ, ਫਿਰ ਰੋਟੀ ਪੱਕ ਜਾ ਕਰੂ ਤੇਰੀ।
ਨਾ ਤਾਈ ਉਹ ਤਾਂ ਨਾ ਪਾਥੀ ਤਾਂ ਜਮੀ ਨਹੀਂ ਲਾਉਣ ਦਿੰਦਾ ਚੁੱਲ੍ਹੇ 'ਚ, ਗੋਹਿਆਂ ਦੀ ਤਾਂ ਕਹਿੰਦਾ ਸਵਾਹ ਹੋ ਜਾਂਦੀ ਹੈ, ਰੋਟੀਆਂ ਨਾਲ ਲੱਗ ਜਾਂਦੀ ਹੈ। ਉਹ ਤਾਂ ਕੋਲਿਆਂ ਦੀਆਂ ਰੋਟੀਆਂ ਰੜੀਆਂ ਖਾਂਦਾ ਹੈ, ਜਿਹੜੇ ਅੱਗ ਦੇ ਕੋਲੇ ਹੋ ਜਾਣ ਇਹਨਾਂ ਦੇ ਲੱਕੜਾਂ ਦੇ। ਨਾ ਪਹਿਲਾਂ ਮੈਨੂੰ ਐਂ ਦੱਸ,
ਨਾ ਤੇ ਫਿਰ ਭਾਈ ਨਾ ਉਹ ਰਾਜਵੀਰ ਲਈ ਜਾਂਦੀ ਸੀ ਭਾਈ, ਉਹ ਤਿੰਨ ਲਈ ਜਾਂਦੀ ਸੀ, ਉਹ ਤੂੰ ਮਲਾਜੇ ਬੂਰ ਭਾਈ, ਮੇਰੇ ਤੂੰ ਹੱਥ ਚੋਂ ਫੜ ਲਈਆਂ ਲੱਕੜਾਂ, ਸਿਆਣੀ ਬਿਆਣੀ ਦਿਓ।
ਦੇਖ ਤਾਈ ਰਾਜਵੀਰ ਤੋਂ ਤਾਂ ਮੈਂ ਪਰ ਲੈ ਕੇ ਆਈ ਸੀ, ਧਾਰੀਆਂ ਉਹਦੀਆਂ ਤਾਂ ਦੇਣੀਆਂ ਸੀ ਤਿੰਨ ਲੱਕੜਾਂ, ਉਹ ਤਾਂ ਲੈ ਗਈ।
ਕਾਹਨੂੰ ਦੇਣੀਆਂ ਸੀ ਭਾਈ, ਐਵੇਂ ਗੱਪ ਮਾਰੀ ਜਾਂਦੀ ਆ ਮੇਰੇ ਕੋਲੇ ਹਰਪ੍ਰੀਤ, ਕਾਹਨੂੰ ਝੂਠ ਮਾਰਦੀ ਆ?
ਹਾਂ ਦੇਖ ਤਾਈ ਪਰ ਮੈਂ ਦੇਖ, ਪਰ ਮੇਰਾ ਵੀ ਤੂੰ ਦੇਖ ਲਾ, ਸਾਗ ਆਦੇ ਵਿਚਾਲੇ ਪਿਆ ਸੀ, ਰਿੱਝੀ ਜਾਂਦਾ ਸੀ। ਮੈਂ ਤੇਰੇ ਕੋਲੇ ਗਈ, ਮੈਂ ਕਿਹਾ ਤਾਈ ਇੱਕ ਟੋਕਰਾ ਜਿਹਾ ਤਾਂ ਪਾਥੀਆਂ ਦਾ ਦੇ ਦੇ ਜਾਂ ਮੈਨੂੰ ਇੱਕ ਲੱਕੜ ਦੇ ਦੇ, ਤੂੰ ਚਿੱਟਾ ਜਵਾਬ ਦੇਤਾ। ਤੂੰ ਕਹਿੰਦੀ ਭਾਈ ਸਾਡੇ ਤਾਂ ਹੈ ਹੀ ਨਹੀਂ ਲੱਕੜਾਂ, ਨਾ ਹੀ ਤੇਰੇ ਪਈਆਂ ਸੀ।
ਗਿੱਲੀਆਂ ਪਈਆਂ ਸੀ, ਗਿੱਲੀਆਂ ਪਈਆਂ ਸੀ, ਜੇ ਸੁੱਕੀਆਂ ਹੁੰਦੀਆਂ ਭਾਵਾਂ ਨਾ ਦੋ ਉਹ ਚੱਕ ਲਿਆਉਂਦੀ ਥੱਬੇ ਲੱਕੜਾਂ ਦੇ ਐਡੇ ਐਡੇ ਭਾਵਾਂ ਭਰ ਕੇ।
ਮੈਨੂੰ ਐਂ ਦੱਸ ਕਿਹੜਾ ਮੈਨੂੰ ਐ ਹੱਥ 'ਚ ਹੀ ਫੜਾ ਦਿੰਦੀ ਵੀ ਆਹ ਦੇਖ ਭਾਈ ਗਿੱਲੀਆਂ ਪਈਆਂ, ਉਦੋਂ ਨਾ ਗਿੱਲੀ ਨਾ ਸੁੱਕੀ, ਤੂੰ ਤਾਂ ਲਾ ਕੇ ਰੱਖਦੀ ਆਂ ਜਿੰਦਾ, ਤੇ ਤੂੰ ਮੇਰੇ ਜਰਕ ਦੇ ਨੇ ਆ ਕੇ ਅੰਦਰ ਵੜ ਕੇ ਸਿੱਧੀਆਂ ਲੱਕੜਾਂ ਹੀ ਚੱਕ ਲਈਆਂ ਆ ਕੇ।
ਨਾ ਕੁੜੇ ਕੋਈ ਫਿਰ ਮੈਂ ਕੀ ਚੋਰੀ ਨਾਲ ਜਾਂਦੀ ਆਂ ਲੱਕੜਾਂ ਵੀ ਕੋਈ ਚੋਰੀ ਨਾਲ ਮੈਂ ਤਾਂ ਕੋਈ ਗੱਲ ਮੰਗੋ।
ਹਾਂ ਨਾ ਚੋਰੀ ਨੂੰ ਤਾਈ ਸੈਂਦਕ ਕੀ ਐ, ਨਾ ਮੈਨੂੰ ਪੁੱਛਿਆ ਨਾ ਮੇਰੇ ਕੋਲ ਕੋਈ ਤਾਂ ਗੱਲ ਕਰੀ। ਹੁਣ ਜੇ ਰਾਜਵੀਰ ਲੈ ਗਈ ਭਾਈ, ਫਿਰ ਹੁਣ ਮੈਂ ਸਾਰੇ ਪਿੰਡ ਨੂੰ ਲੱਕੜਾਂ ਦੇ ਦਿਆਂ?
ਨਾ ਪੁੱਛਣ ਨੂੰ ਕੀ ਸੀ, ਮੈਂ ਤੁਹਾਡੇ ਰੋਜ਼ ਹੀ ਆਉਣੀ ਆ, ਜੇ ਮੈਂ ਅੱਜ ਦੋ ਲੱਕੜਾਂ ਚੱਕ ਲਈਆਂ ਬਿਨ ਪੁੱਛੇ ਕਿੰਨੀ ਕੁ, ਅੱਗੇ ਕੀ ਮੈਂ ਤੁਹਾਡੇ ਪੁੱਛ ਕੇ ਕੀ ਹੋ ਜਾਂਦੀ ਆ ਕੋਈ?
ਦੇਖ ਤਾਈ ਹੋਰ ਚੀਜ਼ਾਂ ਦੀ ਮੈਂ ਤੈਨੂੰ ਦੱਸਾਂ ਕਿਸੇ ਚੀਜ਼ ਤੋਂ ਨਹੀਂ ਰੋਕਦੀ, ਧਾਰੀ ਸੁਧਾਰੀ ਖਲ ਲੈ ਜਾ, ਗੁੜ ਲੈ ਜਾ, ਆਟਾ ਲੈ ਜਾ, ਕੁਛ ਮਰਜ਼ੀ ਲੈ ਜਾ, ਪਰ ਲੱਕੜਾਂ ਨਹੀਂ ਮੈਂ ਦੇ ਸਕਦੀ।
ਨਾ ਕਿ ਖਲ ਲੈ ਜਾ, ਗੁੜ ਲੈ ਜਾ, ਲੋੜ ਤਾਂ ਮੈਨੂੰ ਲੱਕੜਾਂ ਦੀ ਆ, ਖਲ ਗੁੜ ਮੈਂ ਕੀ ਕਰਨਾ, ਉਹ ਤਾਂ ਮੇਰੇ ਵੀ ਢੇਰ ਲੱਗੇ ਪਏ ਨੇ ਖਲ ਗੁੜ ਦੇ ਤਾਂ।
ਕੋਈ ਨਹੀਂ ਤਾਈ ਐਂ ਕਰ ਭਾਈ ਕਿਸੇ ਦੇ ਹੋਰ ਜਾਇਆ, ਕਿਸੇ ਦੇ ਹੋਰ ਲਿਆ ਤੇ ਪੈਸੇ ਫੜਾ ਦੇ, ਮੈਂ ਤੈਨੂੰ ਦੱਸਾਂ ਤੇ ਮੈਂ ਮੰਗਵਾ ਕੇ ਦੇ ਦੂੰਗੀ, ਇੰਨਾ ਕਰ ਸਕਦੀ ਹਾਂ
ਨਾ ਕਦੇ ਭਾਈ ਮੈਂ ਸਾਗ ਧਰ ਲੈਨੀ ਆ, ਉਹ ਤਾਂ ਤੂੰ ਜਰਕਦੇ ਨੇ ਭਾਂਡਾ ਲੈ ਕੇ ਤਾਂ ਤੂੰ ਸਾਗ ਨੂੰ ਤਾਂ ਉਹਦੀ ਆ ਜਾਂਦੀ ਆਂਗੀ, ਤੇ ਤੂੰ ਸਾਗ ਹੀ ਲਿਆਈ ਮੈਥੋਂ।
ਤਾਈ। ਮੈਂ ਤਾਂ ਅੱਜ ਨਾ ਮੈਂ ਤਾਂ ਤਾਈ ਸਾਗ ਲੈਣ ਆਉਂਦੀ ਨਹੀਂ, ਅਸੀਂ ਤਾਂ ਬਣਾ ਰੱਖਿਆ ਆਪ। ਮੇਰਾ ਤਾਂ ਉਹੀ ਗੱਲ ਕੱਲ ਥੱਬਾ ਲੱਕੜਾਂ ਦਾ, ਇੰਨੀਆਂ ਲੱਕੜਾਂ ਮੱਚ ਗਈਆਂ ਸਾਗ ਤੇ, ਐਡਾ ਪਤੀਲਾ ਰਿੰਨੀ ਬੈਠੇ, ਮੈਂ ਸਾਗ ਕੇ ਲੈਣਾ।
ਤਾਂ ਹੀ ਨੀ ਵੇ ਤੂੰ ਲੱਕੜਾਂ ਦਿੰਦੀ, ਤੂੰ ਸਾਗ ਬਣਾ ਛੱਡਿਆ ਭਾਈ, ਹੁਣ ਅੱਜ ਤੈਨੂੰ ਲੋੜ ਨੀ ਮੇਰੇ ਸਾਗ ਦੀ।
ਹਾਂ ਹਾਂ ਬਣਾ ਛੱਡਿਆ ਏ।
ਜੇ ਇਹੀ ਸਾਗ ਤੂੰ ਲਿਆਉਣਾ ਹੁੰਦਾ ਨਾ, ਮੈਨੂੰ ਤੂੰ ਚਾਰ ਲੱਕੜਾਂ ਦਿੰਦੀ ਆ, ਦੋ ਦੇ ਵੀ ਥਾਂ।
ਕੋਈ ਨਹੀਂ ਚੱਲ ਕੋਈ ਨਹੀਂ ਤਾਈ, ਗਾਹਾਂ ਤੋਂ ਨਾ ਜਮਾ ਬੀੜੀ ਨਾ ਕਰੀ, ਨਾ ਤਾਂ ਮੈਨੂੰ ਸਾਗ ਦੇਈ ਤੇ ਨਾ ਮੇਰੇ ਦਾਲ ਆਟਾ ਲੈਣਾ ਈ, ਧਾਰ ਸੁਧਾਰ ਤੂੰ ਵੀ ਨਾ ਲੈਣਾ ਈ ਫਿਰ।
ਭਾਈ ਨਾ ਤਾਂ ਪਾਈਂਦਾ ਗਮਾੜ ਮੱਥੇ ਸਾਦਾ ਨਹੀਂ ਹੁੰਦਾ 10,000 ਬਿਨਾ, ਮੈਂ ਤੈਨੂੰ ਦੱਸਾਂ ਗੱਲ।
ਹਾਂ ਤੇ ਜੇ ਸਰਦਾ ਨਹੀਂ ਹੁੰਦਾ ਤਾਈ, ਮੈਂ ਕਿਹੜਾ ਧਾਰ ਸਰ ਤੂੰ ਜਵਾਬ ਦਿੰਦੀ ਆ। ਚੱਲ ਕੀ ਚੀਜ਼ ਚਾਹੀਦੀ ਆ ਜਾਂ ਲੈ ਕੇ ਜਾ।
ਮੈਂ ਤਾਂ ਭਾਈ ਲੱਕੜਾਂ ਹੀ ਦੇਣੀਆਂ, ਮੈਨੂੰ ਤਾਂ ਲੱਕੜਾਂ ਦੇ ਦੇ, ਹੋਰ ਮੈਨੂੰ ਤਾਂ ਕਿਸੇ ਚੀਜ਼ ਦੀ ਲੋੜ ਨਹੀਂ।
ਦੇਖ ਤਾਈ, ਕੱਲੀਆਂ ਲੱਕੜਾਂ ਨੂੰ ਛੱਡ ਕੇ ਕੁਛ ਮਰਜ਼ੀ ਲੈ ਜਾ, ਉਹੀ ਚੀਜ਼ ਦੇ ਦੂੰ, ਕੁਛ ਹੀ ਲੈ ਜਾ। ਐ ਕਰ, ਸਾਗ ਰਿੱਝਿਆ ਪਿਆ, ਸਾਗ ਰਿੱਝਿਆ ਪਿਆ ਮੇਰਾ, ਐ ਕਰ ਇੱਕ ਡੰਗ ਦਾ ਸਾਗ ਲੈ ਜਾ।
ਲੱਕੜਾਂ ਹੀ ਭਾਈ ਤੂੰ ਤਾਂ ਸਿਆਣਾ ਬਣਾ ਲਿਆ ਤੂੰ ਤਾਂ ਲੱਕੜਾਂ ਹੀ। ਨਾ ਭਾਈ ਮੈਂ ਨਹੀਂ, ਮੈਂ ਤਾਂ ਚੀਰਿਆ ਪਿਆ, ਮੇਥੇ ਚੀਰਿਆ ਪਿਆ, ਸਾਰਾ ਕੁਝ ਚੀਰਿਆ ਪਿਆ, ਮੈਂ ਸਾਗ ਕੀ ਕਰਨਾਗਾ? ਲੱਕੜਾਂ ਤਾਂ ਤੂੰ ਦਿੰਦੀ ਨੀ, ਤੇਰੀ ਨਿਆ ਸਾਗ ਲੈ ਜਾ।
ਤਾਈ ਤੂੰ ਐ ਕਰ, ਜਾ ਕੇ ਨਾ ਤਾਏ ਨੂੰ ਆਰੇ ਤੇ ਭੇਜ ਦੇ, ਜੇ ਸਾਥੋਂ ਨਹੀਂ ਮੰਗਾਉਣੀਆਂ। ਤੈਨੂੰ ਆਏ ਆ ਵੀ ਖਮਨੀ ਹਰਪ੍ਰੀਤ ਤੱਕ ਕਮਿਸ਼ਨ ਲੈਂਦੀ ਆ ਲੱਕੜਾਂ ਚੋਂ, ਮੈਂ ਕਿਸੇ ਤੋਂ ਕੁਛ ਨਹੀਂ ਲੈਂਦੀ, ਅਸੀਂ ਤਾਂ ਸੰਗਾ ਸਸਤੀਆਂ ਲਿਆ ਕੇ ਦਿੰਨੇ ਆ। ਤਾਏ ਨੂੰ ਭੇਜ ਦੇ ਭਾਈ, ਸੁੱਕੀਆਂ ਲੱਕੜਾਂ ਵਾਧੂ ਪਈਆਂ।
ਤੂੰ ਤਾਂ ਭਾਈ ਉੱਥੋਂ ਭਾਈ ਯਾਰਾ ਤਾਂ ਸਾਨੂੰ ਵੀ ਦੀਂਦਾ, ਉੱਥੋਂ ਆਪ ਹੀ ਲਿਆਵਾਂਗੇ, ਤੂੰ ਤਾਂ ਲੱਕੜਾਂ ਹੀ ਸਿਆਉਣਾ ਬਣਾ ਲਿਆ ਭਾਈ।
ਤੇ ਫਿਰ ਲਿਆਓ, ਤੇ ਫਿਰ ਮੈਂ ਕਿਹੜਾ,
ਕੀ ਕੋਈ ਦੱਸ ਵੀ ਕੋਈ ਨਦੀਦ ਚੀਜ਼ ਹੈ ਇਹ?
ਤੇ ਤਾਈ ਫਿਰ ਤੇਰੇ ਵੇਲੇ ਕਿ ਨਦੀ ਦਾ ਜਦੋਂ ਤੂੰ ਚੱਕਣ ਆ ਗਈ, ਮੈਨੂੰ ਐਂ ਦੱਸ ਦੇ।
ਤੇ ਨਾ ਫਿਰ ਭਾਈ ਮੈਂ ਤਾਂ ਜੇ ਨਦੀ ਸੀ ਮੈਂ ਤਾਂ ਫੇਰ ਹੀ ਆਈ ਸੀ, ਜੇ ਸਾਡੇ ਹੈ ਹੀ ਨਹੀਂ ਸੀ, ਜੇ ਸਾਡੇ ਪਈਆਂ ਹੁੰਦੀਆਂ ਮੈਂ ਆਉਂਦੀ ਨਹੀਂ ਸੀ।
ਤੇ ਫਿਰ ਜਦੋਂ ਤੇਰੇ ਕੋਲੇ ਪਾਥੀਆਂ ਪਈਆਂ, ਪਾਥੀਆਂ ਲਾ ਕੇ ਰਿੰਨ ਲਾ ਸਾਗ, ਸਾਗ ਤਾਂ ਕਿਵੇਂ ਮਰਜ਼ੀ ਬਣਾ ਲਾ।
ਭਾਈ ਪਾਥੀਆਂ ਨਾਲ ਕੱਲਾ ਰੀਦਾ ਨਹੀਂ, ਪਾਥੀਆਂ ਨਾਲ ਲੱਕੜ ਨਾਲ ਚੱਲਣਗੀਆਂ ਪਾਥੀਆਂ ਵੀ, ਫਿਰ ਮੈਂ ਤੇਰੇ ਕਿਉਂ ਆਉਂਦੀ ਲੈਣ?
ਆਹੋ ਮਗਰੋਂ ਹੈ ਕਹਿ ਦਿਆ ਕਰੋ ਬੂਆ ਮਰ ਜਾ, ਮੈਂ ਤਾਂ ਉਹਨੂੰ ਦੇ ਕੇ ਜਾਬੀ ਕਰ ਲਿਆ, ਉਹ ਪਤਾ ਨਹੀਂ ਹੋਰ ਕਿਹਨੂੰ ਕਿਹਨੂੰ ਦੱਸ ਕੇ ਜਾਊਗੀ, ਕਿੱਥੇ ਕਿੱਥੇ ਕਿਹਦੇ ਕਿਹਦੇ ਨਾਲ ਮੇਰੀ ਲੜਾਈ ਪਵਾਊਗੀ। ਲੈ ਸਿਆਣੀ ਬਿਆਣੀ ਨੂੰ ਇਹ ਗੱਲ ਜਵਾਬ ਦੇਣਾ ਪਿਆ, ਕਰਾਂ ਕੀ ਹੁਣ, ਜਦੋਂ ਲੱਕੜਾਂ ਸੁੱਕੀਆਂ ਸੀ ਮੈਂ ਦੱਸ ਕਿਹਨੂੰ ਕਿਹਨੂੰ ਦੇਵਾਂ, ਫਿਰ ਉਹ ਆ ਕੇ ਮੈਨੂੰ ਲੜੂਗਾ। ਜੇ ਉਹਨੂੰ ਪਤਾ ਲੱਗਾ ਰਾਜਵੀਰ ਦਾ ਵੀ, ਉਹ ਤਾਂ ਮੈਨੂੰ ਤਾਂ ਵੀ ਗਾਲਾਂ ਦੇਊਗਾ। ਹੁਣ ਇਹਨਾਂ ਨੂੰ ਚੱਕ ਕੇ ਅੰਦਰ ਧਰਾਂ, ਮੈਂ ਤਾਂ ਐਂ ਕਰਦੀ ਆ, ਇਹਦਾ ਤਾਂ ਕੁੰਡਾ ਹੀ ਨਹੀਂ ਅੜਦਾ, ਨਹੀਂ ਮੈਂ ਤਾਂ ਜਿੰਦਾ ਲਾਉਣ ਦੀ ਲੱਕੜਾਂ ਨੂੰ। ਸਿਉਨੇ ਨੂੰ ਮਹਿੰਗੀ ਹੈ ਭਾਈ, ਜਦੋਂ ਮੌਸਮ ਖਰਾਬ ਹੁੰਦਾ ਉਦੋਂ ਤਾਂ ਚੀਜ਼ ਮਹਿੰਗੀ ਹੋ ਜਾਂਦੀ ਹੈ। ਆਪਦੇ ਵੇਲੇ ਤਾਂ ਜਰਕਦੇ ਨੇ ਜਵਾਬ ਦੇ ਦਿੰਦੀਆਂ, ਆਪ ਕੁੜੇ ਉੱਡੀਆਂ ਹੁੰਦੀਆਂ ਅੰਦਰ ਹੀ ਵੜ ਜਾਂਦੀਆਂ। ਲੈ ਹੱਦ ਹੋਈ ਪਈ ਹੈ।
ਰਾਜਵੀਰ ਲੱਕੜਾਂ ਹੀ ਚੱਕੀ ਆਉਂਦੀ ਐ, ਮੈਨੂੰ ਤਾਂ ਲੱਗਦਾ ਸਾਡੀ ਨਹੀਂ ਲੱਕੜਾਂ ਇਹ, ਉਹੀ ਜਿਹੜਾ ਮੈਂ ਨਿੰਮ ਚ ਰਿਆ ਸੀ। ਰਾਜਵੀਰ, ਆਹ ਲੱਕੜਾਂ ਕਿਹਦੇ ਲਈਆਂ? ਸਾਡੇ ਲਈਆਂ?
ਹਾਂ ਬਈ, ਹਰਪ੍ਰੀਤ ਤੋਂ ਲੈ ਕੇ ਆਈ ਸੀਗੀ ਮੈਂ ਤਾਂ, ਪਰ ਨਾ ਮੈਂ ਇਹਨੂੰ ਵਾਧੂ ਚਕਾਂਗਾ ਨੇ ਖਲਪਾੜਾਂ। ਐਤਕੀ ਸਾਡੇ ਲੱਕੜਾਂ ਮੁੱਕ ਗਈਆਂ, ਉਧਰੋਂ ਸਿਲੰਡਰ ਮੁੱਕ ਗਿਆ, ਤਾਂ ਮਸਾਂ ਲੈ ਕੇ ਆਈ ਆ, ਤਾਂ ਦਿੰਦੀ ਨਹੀਂ ਸੀਗੀ।
ਉਹ ਆਰੇ ਤੇ ਵੀ ਨਾ ਸੁੱਕੀਆਂ ਲੱਕੜਾਂ ਹੈ ਨਹੀਂ, ਸਾਡੇ ਤਾਂ ਨਿੰਮ ਜਿਹਾ ਪਿਆ ਸੀ, ਮੈਂ ਤਾਂ ਉਹ ਚਰਾ ਕੇ ਲਿਆਇਆ ਸੀਗਾ।
ਚੱਲ ਕੋਈ ਨਹੀਂ ਬਈ, ਜਦੋਂ ਅਸੀਂ ਚਰਿਆ ਲਿਆਂਦੀਆਂ ਨਾ ਤੇ ਉਦੋਂ ਤੁਹਾਨੂੰ ਦੋ ਮੋੜ ਦਾਂਗੇ ਅਸੀਂ, ਤਿੰਨ ਦੀਆਂ ਵੀ ਚਾਹੇ ਸਾਡੇ ਤੋਂ ਪੰਜ ਲੈ ਲਿਓ।
ਉਹ ਤਾਂ ਚੱਲ ਠੀਕ ਐ।
ਨਾ ਬਾਈ, ਤੂੰ ਕੀ ਰੇਟ ਲੈ ਕੇ ਆਇਆ ਸੀ?
ਰੇਟ?
ਹਾਂ,
ਉਹ ਰੇਟ ਤਾਂ ਉਹਨਾਂ ਦਾ ਬਾਲਾ ਮਹਿੰਗਾ ਰੇਟ ਐ, ਉਹ ਸਾਨੂੰ ਤਾਂ ਘੱਟ ਹੀ ਦੇ ਦਿੰਦੇ ਨੇ, ਉਹ ਸਾਡੇ ਨਾਲ ਤਾਂ ਲਿਹਾਜ਼ ਆ ਉਹਨਾਂ ਦੀ ਆਰੇ ਵਾਲਿਆਂ ਦੀ।
ਫੇਰ ਵੀ ਕੁਆਟਲ ਦਾ ਕੀ ਭਾਅ ਲਾਇਆ ਮੈਨੂੰ ਐਂ ਦੱਸ ਪਹਿਲਾਂ।
1000 ਰੁਪਈਆ ਲੈਂਦੇ ਨੇ ਕੁਆਟਲ ਦਾ ਤਾਂ ਲੱਕੜਾਂ ਦਾ।
ਮੂੰਹ ਮਰ ਜਾ 1000।
ਹਾਂ,
ਤੇ ਹਰਪ੍ਰੀਤ ਤਾਂ 700 ਨੂੰ ਕਹਿੰਦੀ ਸੀ, ਕਹਿੰਦੀ ਤੇਰੇ ਬਾਈ ਦਾ ਲਿਹਾਜੀ ਆ, 700 ਨੂੰ ਦਿੱਤੀਆਂ ਸਾਨੂੰ।
ਫਿਰ ਸਾਨੂੰ ਤਾਂ 700 ਨੂੰ ਦੇ ਦੇਣ ਵਾਲੇ, ਸਾਡੇ ਤਾਂ ਨਿੰਮ ਸੀਗਾ ਆਹ ਸੁੱਕਿਆ ਵਧੀਆ।
ਨਾ ਮੈਂ ਐਂ ਕਹਿੰਦੀ ਸੀ ਬਾਈ ਬਣ ਕੇ ਮੈਂ ਨਾ 700 ਰੁਪਇਆ ਫੜਾ ਜੂ ਹਰਪ੍ਰੀਤ ਨੂੰ, ਤੇ ਮੈਨੂੰ ਵੀ ਕੁਆਟਲ ਲੱਕੜਾਂ ਮੰਗਾ ਕੇ ਦਿਓ।
ਨਾ ਨਾ ਨਾ, ਐ ਹਰ ਇੱਕ ਨੂੰ 700 ਨੂੰ ਦਿੰਦੇ ਉਹ।
ਵੀ ਤੁਸੀਂ ਲਿਆ ਦਿਓ, ਸੋਨੂੰ ਕਹਿੰਦੀ ਆ ਮੈਂ ਤਾਂ।
ਅਸੀਂ ਕਿਹਨੂੰ ਕਿਹਨੂੰ ਲਿਆ ਕੇ ਦੇਵਾਂਗੇ ਰਾਜਵੀਰ? ਅਸੀਂ ਕੋਈ ਨੌਕਰ ਰੱਖਿਆ ਲੋਕਾਂ ਦੇ ਅਸੀਂ?
ਨਾਲੇ ਮੈਂ ਤੁਹਾਡੀਆਂ ਤਿੰਨ ਲੱਕੜਾਂ ਮੋੜ ਦੂੰਗੀ ਜਦੋਂ ਸਾਨੂੰ ਲਿਆਤੀਆਂ।
ਉਹ ਚੱਲ ਇਹ ਤਾਂ ਕੋਈ ਗੱਲ ਨਹੀਂ, ਮੋੜੇ ਨਾ ਮੋੜੇ।
ਦੇਖ ਲੈ ਬਾਈ ਬਣ ਕੇ, ਮੈਂ ਤਾਂ ਕਹਿੰਦੀ ਆ ਲਿਆ ਦੀ, ਐਂ ਕੋ ਮਿੰਤਾਂ ਕਢਾਈ ਨਾ ਲੱਕੜਾਂ ਪਿੱਛੇ।
ਨਾ ਮੈਂ ਨਹੀਂ ਲੈ ਸਕਦਾ, ਆਪਦਾ ਆਪ ਹੀ ਲੈ ਆਓ ਤੁਸੀਂ।
ਸਾਨੂੰ ਮਹਿੰਗੀਆਂ ਲਾਉਣਗੇ, ਉਹੀ 300 ਰੁਪਏ ਦਾ ਫਰਕ ਪੈ ਜਾਂਦਾ।
ਫਿਰ ਐ ਹੁਣ ਸਾਰਿਆਂ ਦਾ ਤਾਂ ਲਿਹਾਜ਼ ਵੀ ਨਹੀਂ ਰੱਖ ਸਕਦੇ ਦੁਕਾਨਦਾਰੀ ਅਗਲੇ ਦੀ।
ਜਦੋਂ ਤੁਸੀਂ ਆਪਦੀਆਂ ਲਿਆਉਂਗੇ ਚੰਗਾ ਉਦੇ ਲਿਆ ਦਿਓ ਫਿਰ।
ਚੱਲ ਕੋਈ ਨਹੀਂ, ਫਿਰ ਦੇਖਾਂਗੇ।
ਠੀਕ ਆ, ਚੰਗਾ।
ਲੈ ਹੋਰ ਹੀ ਰੀਸਾਂ ਲਾਉਣ ਨੂੰ ਰਹਿੰਦੀ ਹੈ ਹਰਪ੍ਰੀਤ ਤਾਂ। ਇਹ ਕਹਿੰਦੀ ਲੈ ਤੁਸੀਂ 700 ਨੂੰ ਲਿਆ, ਰੇਟ ਵੀ ਦੱਸਤਾ ਕਿ ਮੈਨੂੰ ਵੀ ਲਿਆ ਕੇ ਦੀ। ਮੈਂ ਤੇਰਾ ਨੌਕਰ ਰੱਖਿਆ, ਮੈਂ ਤੈਨੂੰ ਲਿਆ ਕੇ ਦੇ ਦਿਆਂ। ਚੱਕ ਚੱਕ ਕੇ ਸਾਰੀਆਂ ਸੁੱਕੀਆਂ ਲੱਕੜਾਂ ਲੋਕਾਂ ਨੂੰ ਫੜਾਈ ਜਾਂਦੀ ਹੈ। ਇਹ ਵੀ ਬਸ ਵੱਡੀ ਦਾਤ ਹੀ ਬਣੀ ਰਹਿੰਦੀ ਹੈਗੀ ਆਪ।
ਨੀ ਕਿੱਡੇ ਮਾੜੇ ਮਾਂਜਣੇ ਵਾਲੀਆਂ ਨੀ, ਸਿਆਣੀ ਬਿਆਣੀ ਤੇ ਦੋ ਲੱਕੜਾਂ ਹੱਥ ਚੋਂ ਫੜ ਲਈਆਂ, ਜਮਾਂ ਰਾਮ ਦੀ ਦਹਾਈ ਹੋਈ ਪਈ ਆ, ਜਮੀ ਨੀ ਕੋਈ ਚੀਜ਼ ਦੇ ਕੇ ਬਚਦੇ।
ਤਾਈ ਕੀ ਗੱਲ, ਕੀ ਲੈਣ ਆਈ ਸੀਗੀ?
ਵੇ ਭਾਈ ਮੈਂ ਤਾਂ ਲੱਕੜਾਂ ਲੈਣ ਆਈ ਸੀ, ਹਰਪ੍ਰੀਤ ਕਿੱਡੀ ਮਾੜੇ ਮਾਂਜਣੇ ਵਾਲੀ ਐ, ਮੇਰੇ ਨਾਲ ਸਿਆਣੀ ਬਿਆਣੀ ਦੇ ਹੱਥ ਚੋਂ ਲੱਕੜਾਂ ਫੜ ਲਈਆਂ।
ਤਾਈ ਕੀ ਮਾੜਾ ਮਾਜਨਾ ਹੈ? ਪਹਿਲਾਂ ਰਾਜਵੀਰ ਚੱਕੀ ਜਾਂਦੀ ਸੀ ਤਿੰਨ ਚਾਰ ਲੱਕੜਾਂ, ਅਸੀਂ ਤਾਂ ਆਪਦੇ ਵਾਸਤੇ ਲਿਆਂਦੀਆਂ ਨੇ ਸੁੱਕੀਆਂ ਲੱਕੜਾਂ।
ਲਿਆਂਦੀਆਂ ਤਾਂ ਹੈਗੀਆਂ ਸੀ ਭਾਈ, ਚੱਲ ਕੋਈ ਨਾ, ਫਿਰ ਦੋਨਾਂ ਦਾ ਕੋਈ ਤੁਹਾਨੂੰ ਬਾਹਲਾ ਘਾਟਾ ਨਹੀਂ ਸੀ ਪੈਂਦਾ। ਲੱਕੜਾਂ ਮੈਂ ਤਾਂ ਧਾਰੀਆਂ ਹੀ ਲੈ ਕੇ ਜਾਂਦੀ ਸੀ, ਕਿਤੇ ਸੁੱਕ ਜਾਂਦੀਆਂ ਭਾਵੇਂ ਚਾਰ ਲਿਆਉਂਦੇ ਮੈਥੋਂ ਤਾਂ।
ਉਹ ਤਾਈ ਦੋ ਦੋ ਕਰਕੇ ਤਾਂ ਸਾਰੇ ਗਵਾਂਢੀ ਲੈ ਜਾਣਗੇ। ਉਹ ਨਾਲੇ ਮੇਰੀ ਗੱਲ ਸੁਣ, ਅਗਲਾ ਨਾ ਫਿਰ ਪਾਣੀ ਵਰਗੀਆਂ ਗਿੱਲੀਆਂ ਲੱਕੜਾਂ ਸੱਟੀ ਜਾਂਦਾ ਹੈਗਾ, ਸੁੱਕੀਆਂ ਲੈ ਜਾਂਦਾ ਹੈ। ਅਸੀਂ ਤਾਂ ਆਪਦੇ ਵਾਸਤੇ ਆਰੇ ਤੋਂ ਲਏ, ਅਸੀਂ ਲੋਕਾਂ ਵਾਸਤੇ ਥੋੜ੍ਹਾ ਲੈਂਦੀਆਂ ਨੇ ਤਾਈ।
ਆ ਕੋਈ ਨਾ ਭਾਈ, ਸੁੱਕ ਜਾਣਗੀਆਂ ਫਿਰ ਜੇ ਗਿੱਲੀਆਂ ਸਿੱਟ ਕੇ ਜਾਊਗਾ ਮੂਹਰੇ, ਹੁਣ ਧੁੱਪ ਥੋੜੀ ਪਊਗੀ ਮੂਹਰੇ, ਦੇਸਾਂ ਦੀ ਧੁੱਪ ਪਊ, ਸੁੱਕ ਜਾਂਦੀਆਂ।
ਉਹ ਤਾਈ ਕਿੱਥੇ ਪਊਗੀ ਧੁੱਪ? ਇਹ ਕੋਈ ਪਤਾ ਨਹੀਂ ਵੀ ਧੁੱਪ ਪਊਗਾ, ਮਹੀਨਾ ਕਿਹੜਾ ਹੈਗਾ।
ਪਊਗੀ ਭਾਈ। ਤੂੰ ਸੁਬਾਹ ਤੁਹਾਡੀ ਵੀ ਇੱਕੋ ਹੀ ਗੱਲ ਹੈ ਜਮਾ ਦੋਨਾਂ ਜਣਿਆਂ ਦੀ। ਤੂੰ ਵੀ ਆਏਂ ਕੀ ਆਖਣਾ ਸੀ ਵੀ ਚੱਲ ਤਾਈ ਮੈਂ ਤੈਨੂੰ ਦਵਾਵਾਂ ਹਰਪ੍ਰੀਤ ਤੋਂ ਚਾਰ ਲੱਕੜਾਂ।
ਤਾਈ ਮੇਰੀ ਗੱਲ ਸੁਣ ਲੈ, ਅਸੀਂ ਲੱਕੜਾਂ ਕਿਹਨੂੰ ਕਿਹਨੂੰ ਦੇਵਾਂਗੇ? ਤੂੰ ਮੈਨੂੰ ਪੈਸੇ ਫੜਾ, ਮੈਂ ਤੈਨੂੰ ਆਰੇ ਤੋਂ ਮੁੱਲ ਮੈਂ ਲਿਆ ਦਿੰਦਾ ਸੁੱਕੀਆਂ ਲੱਕੜਾਂ।
ਆਰਾ ਤਾਂ ਭਾਈ ਸਾਨੂੰ ਵੀ ਦੀਂਦਾ ਹੈਗਾ, ਗੱਲ ਤਾਂ ਸਾਡਾ ਤਾਂ ਅੱਡਾ ਦੜਾ ਲੱਗਿਆ ਪਿਆ ਲੱਕੜਾਂ ਦਾ, ਗਿੱਲੀਆਂ ਨੇ ਭਿੱਜੀਆਂ ਪਈਆਂ ਨੇ, ਗੱਲ ਤਾਂ ਮੈਂ ਉਹ ਕਹੀ ਨਹੀਂ ਹੈਗੀ, ਤੂੰ ਤਾਂ ਭਾਈ ਉਸ ਗੱਲ ਤੇ ਹੀ ਨਹੀਂ ਆਉਂਦਾ।
ਤਾਈ ਰਾਜਵੀਰ ਵੀ ਕਹਿੰਦੀ ਸੀ ਵੀ ਘੱਟ ਰੇਟ ਤੇ ਤੁਹਾਨੂੰ ਤਾਂ 700 ਨੂੰ ਦੇ ਦਿੰਦੇ ਆ। ਉਹਨੂੰ ਤਾਂ ਮੈਂ ਜਵਾਬ ਦੇਤਾ, ਤੂੰ ਮੈਨੂੰ 700 ਰੁਪਏ ਫੜਾ ਦੇ, ਤੈਨੂੰ ਕੁਆਟਰ ਲੱਕੜਾਂ ਲਿਆ ਦੇਣਾ ਆਰੇ ਤੋਂ ਮੈਂ।
ਨਾ ਬੇ ਭਾਈ ਕਰੋ ਤੁਸੀਂ, ਮੈਂ ਤੁਹਾਡੀ ਨਿਆੜਾ ਸਾਗ ਡੋਲੂ ਭਰਾ ਲੈਣਾ ਤੇ ਤੁਸੀਂ ਕਿਹੜਾ ਮੈਨੂੰ ਲੱਕੜਾਂ ਦੇ ਕੇ ਆਉਣੇ ਹੁੰਨੇ ਹੋ ਉਦੋਂ।
ਅੱਛਾ ਅੱਛਾ ਤਾਈ, ਮੈਂ ਸਮਝ ਗਿਆ ਤੇਰੀ ਗੱਲ। ਉਹ ਸਾਗਲੀਆਂ ਲੱਕੜਾਂ ਮੰਗਦੀਆਂ, ਫਿਰ ਤੂੰ ਝੂਠ ਕਾਹਨੂੰ ਬੋਲੀ ਜਾਂਦੀ? ਤੁਹਾਡੀ ਮੈਂ ਧਾਰੀਆਂ ਮੋੜ ਕੇ ਜਾਊਂਗੀ। ਤੇਰਾ ਪਹਿਲਾਂ ਹੀ ਪਤਾ ਲੱਗ ਗਿਆ, ਹੁਣ ਅਸੀਂ ਲੱਕੜ ਤੈਨੂੰ ਦਿੰਦੇ ਵੀ ਨਹੀਂ ਹੈਗੇ।
ਪਹਿਲੇ ਕੀ ਪਤਾ ਲੱਗ ਗਿਆ ਭਾਈ, ਉਹ ਤਾਂ ਮਾਜਨਾ ਨਹੀਂ, ਜੇ ਕੋਈ ਚੀਜ਼ ਹੈ ਮੈਂ ਤੁਹਾਨੂੰ ਨਾ ਥੋੜੀ ਤੋਂ ਥੋੜੀ ਦਿੰਨੀ ਹੈਗੀ, ਨਾਲੇ ਮੈਂ ਤੁਹਾਤੋਂ ਮੁੜ ਕੇ ਕੋਈ ਧਾਰੀ ਚੀਜ਼ ਮੋੜ ਕੇ ਲਈ ਨਹੀਂ।
ਤਾਈ ਐਂ ਕਰ, ਬਾਹਲੀਆਂ ਗੱਲਾਂ ਦਾ ਕੀ ਕਰਨਾ, ਆ ਸਾਡਾ ਨਿੰਮ ਨਾ ਸੁੱਕਿਆ ਪਿਆ, ਉਹ ਤੋੜ ਕੇ ਲੈ ਜਾ, ਉਹ ਲੱਕੜਾਂ ਸੁੱਕੀਆਂ ਨਹੀਂ ਗੀਆਂ।
ਪਹਿਲਾਂ ਤਾਂ ਭਾਈ ਮੈਂ ਨਿੰਮ ਤੜਵਾਉਂਗੀ, ਕਿਸੇ ਜਵਾਕ ਨੂੰ ਸੱਦ ਕੇ ਲਿਆਉਂ, ਫੇਰ ਮੈਂ ਸਾਗ ਧਰੂੰਗੀ। ਸਾਗ ਮੇਰਾ ਚੀਰਿਆ ਪਿਆ ਕਿ ਭਲਾ ਕਿ ਨਿੰਮ ਤੋੜ ਲੋ, ਲੈ ਦੇਖ ਲੈ ਭਾਈ, ਜੇ ਮੈਂ ਤੂੰ ਵੀ ਭਾਈ ਸਿਆਣਾ ਬਿਆਣਾ ਹੱਦ ਪਾਉਣਾਗਾ।
ਆਹੋ ਤਾਈ। ਹਾਂ, ਤੇਰੀ ਮੈਂ ਗੱਲ ਮੰਨ ਗਿਆ ਵੀ ਮਾੜੀ ਮੋਟੀ ਸੋਨੂੰ ਨਾ ਹਿੰਮਤ ਕਰਨੀ ਪਵੇ, ਚੀਰੀਆਂ ਚੜਾਈਆਂ ਸੁੱਕੀਆਂ ਲੱਕੜਾਂ ਇੱਥੋਂ ਸਟੋਰ ਚੋਂ ਕੱਢ ਕੇ ਸੋਨੂੰ ਉੱਠ ਪੜਾ ਦਈਏ।
ਆ ਭਾਈ ਤੂੰ ਕਿਵੇਂ ਕਹਿ ਦੇਣਾ ਹਾਂ ਫਿਰ ਜਾ ਕੇ ਤਾਈ ਤੋਂ ਚੀਜ਼ ਲਿਆ, ਮੈਂ ਤਾਂ ਨਾਲੇ ਉਹ ਗੱਲ ਮੰਗੂ ਕਿਤੇ ਐਂ ਵੀ ਨੀ ਮਾੜੀ ਮੋਟੀ ਚੀਜ਼ ਵੀ ਧਾਰੀ ਦੇ ਦੇਵਾਂ, ਮੈਂ ਤਾਂ ਉਹੀ ਦੇ ਦੇਣੀ ਹੁੰਦੀ ਆ ਬਿਲਟੋਲੀ।
ਉਹ ਗੱਲ ਤਾਈ ਚੀਜ਼ਾਂ ਦੀ ਨਹੀਂ ਹੈਗੀ, ਗੱਲ ਸੁੱਕੀਆਂ ਲੱਕੜਾਂ ਦੀ ਹੈ। ਲੱਕੜਾਂ ਸੁੱਕੀਆਂ ਮਸਾਂ ਲਿਆਂਦੀਆਂ ਨੇ।
ਤੂੰ ਤਾਂ ਭਾਈ ਲੱਕੜੇ ਜਮਾਂ ਦੀਰ ਬਣਾ ਲਈਆਂ ਕਿ ਮੈਂ ਕੋਈ ਸਿਆਉਣਾ ਹੁੰਦਾ, ਲੱਕੜਾ ਹੀ ਨੇ ਕੋਈ ਦੱਸ ਕੋਈ ਉਹ ਤਾਂ ਨਹੀਂ।
ਉਹ ਤਾਈ ਸਿਆਲ ਚ ਤਾਂ ਸੁੱਕਾ ਬਾਲਣੀ ਨਹੀਂ ਦੀਦ ਹੁੰਦਾ ਹੈ।
ਦੇਖ ਲਾ ਕਿੱਡਾ ਮੁੰਡਾ ਵੀ ਜਮਾ ਉਹਦੇ ਪੱਖ 'ਚ ਬੋਲਦਾ, ਜਮਾ ਇਹਨੇ ਆਖਿਆ ਹੋਊ ਵੀ ਕੋਈ ਆਵੇ ਤਾਂ ਦੇਈ ਨਾ, ਮੈਨੂੰ ਪਤਾ ਐ ਨਹੀਂ ਪਤਾ ਪਹਿਲਾਂ ਰਾਜਵੀਰ ਲੈ ਕੇ ਗਈ ਸੀ, ਉਸੇ ਪਿੱਛੇ ਇਹਨਾਂ ਨੇ ਕਲੇਸ਼ ਪਾਇਆ ਹੋਵੇ, ਉਸੇ ਨਹੀਂ ਇਹ ਨਹੀਂ ਕਹਿਤਾ ਹੋਵੇ ਵੀ ਲੱਕੜਾਂ ਨਾ ਦੇਈ ਜੇ ਕੋਈ ਹੁਣ ਆਇਆ। ਮੈਨੂੰ ਪਤਾ ਉਹਨੇ ਡਰਦੀ ਨੇ ਆਪਦੇ ਹੱਥ 'ਚੋਂ ਮੇਰੇ ਹੱਥ 'ਚੋਂ ਫੜੀਆਂ ਨੇ, ਨਹੀਂ ਊਂ ਤਾਂ ਕਾਹਨੂੰ ਜਵਾਬ ਦਿੰਦੀ ਸੀ। ਮੁੰਡੇ ਦੀ ਵੀ ਜਮਾ ਵਿੱਚ ਰਾਏ ਐ।
ਹੁਣ ਤਾਈ ਉਹਨੂੰ ਖੜਾਈ ਖੜੀ ਐ, ਤਾਈ ਕਰ ਲੈ ਜਿਹੜਾ ਕੁਛ ਕਰਨਾ ਹੈ। ਲੱਕੜਾਂ ਤਾਂ ਮੈਂ ਜਮਾਂ ਨਹੀਂ ਦਿੰਦੀ, ਇੱਕ ਨਹੀਂ ਦਿੰਦੀ, ਹੁਣ ਕੋਈ ਮਰਜ਼ੀ ਆ ਜੇ। ਹੁਣ ਲੈ ਲੱਕੜਾਂ ਦੀਆਂ ਮੰਗਤੀਆਂ ਬਣ ਕੇ ਤੁਰ ਪਈਆਂ ਸਾਰੀਆਂ। ਪਹਿਲਾਂ ਸਾਗ ਲੈਣ ਆਉਂਦੀਆਂ ਸੀ, ਕਦੇ ਕੁਛ ਲੈਣ ਆ ਗਈਆਂ, ਕਦੇ ਕੁਛ ਲੈਣ ਆ ਗਈਆਂ। ਆਖਿਆ ਭਈ ਕੋਈ ਚੀਜ਼ ਮਰਜ਼ੀ ਧਾਰੀ ਲੈ ਜਾ, ਕੱਲੀਆਂ ਲੱਕੜਾਂ ਨਹੀਂ ਦਿੰਦੀ। ਹੈਂ, ਸਿਆਲ ਦਾ ਮਹੀਨਾ ਲੱਕੜਾਂ ਕਿਵੇਂ ਦੇ ਦਿਆਂ? ਮੁੜ ਕੇ ਸੁੱਕਦੀਆਂ ਨਹੀਂ ਕਰਦੀਆਂ ਨਹੀਂ, ਧੁੱਪਾਂ ਨਿਕਲਦੀਆਂ, ਹੁਣ ਦੇ ਵੀ ਦੇਵੇ ਅਗਲਾ।
ਹਰਪ੍ਰੀਤ, ਤੂੰ ਇਹਦਾ ਦੇਖ ਲੈ ਕੁਛ ਤਾਂ ਤੂੰ ਫਾਲਤੂ ਤੂੰ ਹੀ ਲੱਕੜਾਂ ਮਚਾਈ ਜਾਨੀ ਐ।
ਹਾਂ। ਤੇ ਫੇਰ ਹੁਣ ਠੰਡ ਹੈਗੀ, ਠੰਡ 'ਚ ਲੱਕੜ ਨਾ ਲਾਵਾਂ ਤਾਂ ਹੋਰ ਕੀ ਲਾਵਾਂ?
ਉਹ ਤਿੰਨ ਚਾਰ ਦਾ ਲੱਕੜਾਂ ਖਲਪਾਲਾਂ ਕਿੱਡੀਆਂ ਰਾਜਵੀਰ ਚੱਕੀ ਜਾਂਦੀ ਸੀ ਆਪਣੇ ਘਰੋਂ। ਹਜੇ ਤਾਈ ਮੈਨੂੰ ਐਂ ਕਹੀ ਸੀ ਕਿ ਹਰਪ੍ਰੀਤ ਨੇ ਜਵਾਬ ਦੇਤਾ। ਉਹ ਤੂੰ ਐ ਠੇਕਾ ਲੈ ਰੱਖਿਆ ਸਾਰੇ ਪਿੰਡ ਦਾ?
ਰਾਜਵੀਰ ਤੋਂ ਤਾਂ ਦੇਖ ਪਰ ਮੈਂ ਲਿਆਈ ਸੀ, ਦੇਣੀਆਂ ਪਈਆਂ ਮੈਨੂੰ, ਅਗਲੇ ਦੀ ਧਾਰੀ ਚੀਜ਼ ਤਾਂ ਦੇਣੀ ਪੈਂਦੀ ਏ। ਜਿਹੜਾ ਪਾਥੀਆਂ ਦਾ ਟੋਕਰਾ ਦਿੱਤਾ ਸੀ ਉਹ ਮੈਂ ਹੁਣ ਉਹ ਤੋਂ ਲੈ ਲੂੰਗੀ।
ਤੇ ਤਾਈ ਐਂ ਕਹਿੰਦੀ ਸੀ, ਕਹਿੰਦੀ ਕੁੱਲ ਚੀਜ਼ ਕਿ ਮੈਥੋਂ ਤੁਸੀਂ ਮੰਗ ਲਿਓ ਨੇ ਕਿ ਮੈਨੂੰ ਤੂੰ ਦੋ ਲੱਕੜਾਂ ਨਹੀਂ ਦਿੱਤੀਆਂ। ਉਹ ਗੁੱਸੇ ਹੋਈ ਜਾਂਦੀ ਐ।
ਤਾਈ ਤਾਂ ਗੱਲ
ਜੇ ਤੂੰ ਰਾਜਵੀਰ ਨੂੰ ਨਾ ਦਿੰਦੀ ਨਾ ਤਾਈ ਗੁੱਸੇ ਹੁੰਦੀ।
ਮੈਨੂੰ ਐਂ ਦੱਸ, ਜੇ ਤਾਂ ਤਾਈ ਮੈਥੋਂ ਮੰਗ ਲੈਂਦੀ ਆ ਕੇ ਖਮਨੀ ਮੈਂ ਇੱਕ ਲੱਕੜ ਦੇ ਹੀ ਦਿੰਦੀ। ਤਾਈ ਤਾਂ ਆਪ ਹੀ ਬੜੀ ਖੜੀ ਅੰਦਰ, ਦੋ ਲੱਕੜਾਂ ਏਡੀਆਂ ਏਡੀਆਂ ਚੱਕੀ ਖੜੀ। ਫੇਰ ਮੈਨੂੰ ਦੇਖ ਕੇ ਗੁੱਸਾ ਹੋ ਗਿਆ, ਮੈਂ ਤਰਾ ਲਗਾ।
ਉਹ ਮੈਂ ਤੈਨੂੰ ਹੁਣ ਤਾਂ ਪਤਾ ਲੱਗ ਗਿਆ, ਇਹਦਾ ਗਮਾਂਡਣਾ ਤਾਂ ਪਹਿਲਾਂ ਉਥੋਂ ਚੱਕ ਕੇ ਲਿਆਂਦੀਆਂ ਹੋਣਗੀਆਂ ਵੀ ਇਹਨਾਂ ਦੇ ਸੁੱਕਾ ਬਾਲਣ ਹੁੰਦਾ ਇੱਥੇ।
ਹਾਂ। ਹੁਣ ਆਹੋ, ਮੈਂ ਕਿਹੜਾ ਅੱਗੇ ਕਦੇ ਧਿਆਨ ਦਿੱਤਾ, ਮੈਨੂੰ ਕੀ ਪਤਾ ਊਂ ਚੱਕ ਚੱਕ ਹੀ ਲੈ ਜਾਂਦੀਆਂ ਹੁਣ। ਨਹੀਂ ਤਾਈ ਨੂੰ ਕੀ ਪਤਾ ਸੀ ਵੀ ਉੱਥੇ ਪਈਆਂ ਐ।
ਉਹ ਮੈਂ ਕਈ ਵਾਰੀ ਪਹਿਲਾਂ ਵੀ ਦੇਖਿਆ ਸੀਗਾ, ਮੈਂ ਕਿਹਾ ਆਪਣਾ ਸਟੋਰ ਨਾ ਆਹ ਲੱਕੜਾਂ ਮੈਂ ਕਿਹਾ ਖੁੱਲਾ ਕਿਉਂ ਪਿਆ ਹੁੰਦਾ।
ਸਿੱਧੀ ਅੰਦਰ ਜਾ ਵੜੀ। ਹਾਂ,
ਉਹ ਮੈਨੂੰ ਐ ਸੀਗਾ, ਮੈਂ ਕਿਹਾ ਤੂੰ ਚੱਕਦੀ ਐ, ਮੈਨੂੰ ਤਾਂ ਲੱਗਦਾ ਇੱਕ ਦੋ ਵਾਰੀ ਪਾਥੀਆਂ ਵੀ ਚੱਕੀਆਂ ਉੱਥੋਂ।
ਮੈਂ ਤਾਂ ਉਹ ਕਦੇ ਵੀ ਨਹੀਂ ਖੁੱਲਾ ਛੱਡਿਆ। ਹੁਣ ਮੈਂ ਦੱਸ ਕੀ ਕਰਾਂ, ਪਾਥੀਆਂ ਸੀ ਜਿਹੜੀਆਂ ਸੁੱਕੀ, ਇੱਕ ਪਾਥੀ ਨਹੀਂ ਰਹੀ। ਮੈਨੂੰ ਤਾਂ ਐਂ ਲੱਗਦਾ ਨਹੀਂ ਤਾਂ ਪਾਥੀਆਂ ਲੈ ਗਈਆਂ ਚੱਕ ਕੇ ਨੇ, ਲੱਕੜਾਂ ਲੈ ਗਈਆਂ। ਆ ਕੁੰਡਾ ਉਹਦੇ ਨਹੀਂ ਲੱਗਦਾ, ਨਹੀਂ ਮੈਂ ਤਾਂ ਜਿੰਦਾ ਲਾ ਦਿਆਂ।
ਉਹ ਤੇਰਾ ਸੁਭਾਅ ਪਾਇਆ ਨਾ ਦੁੱਖ ਦਿੰਦਾ, ਉਹ ਨਾਲੇ ਹੁਣ ਲਿਹਾਜ਼ 'ਚ ਫਰਕ ਪਾਈ ਜਾਂਦਾ। ਤਾਈ ਹੁਣ ਮੂੰਹ ਮੋਟਾ ਕਰੀ ਜਾਂਦੀ ਐ। ਉਹ ਰਾਜਵੀਰ ਕਿਹੜੀਆਂ ਮੋੜ ਕੇ ਜਾਊ, ਮੋੜ ਕੇ ਨਹੀਂ ਜਾਂਦੀ ਲੱਕੜਾਂ ਉਹ।
ਉਹ ਫਿਰ ਬੇ ਰਾਜਵੀਰ ਦੀਆਂ ਤਾਂ ਧਾਰੀਆਂ ਦੇਣੀਆਂ ਸੀ, ਤੈਨੂੰ 10 ਵਾਰੀ ਤਾਂ ਦੱਸਤਾ, ਰਾਜਵੀਰ ਕਾਹਦੇ ਨਾਲ ਮੁੜ ਕੇ ਜਾਊ? ਜਿਹੜੀਆਂ ਪਰ ਮੈਂ ਤੈਨੂੰ ਦੱਸਾਂ, ਉਧਰ ਤਾਂ ਸਾਗ ਧਰੀ ਬੈਠੀ ਸੀ, ਤਾਈ ਦੇ ਗਈ, ਤਾਈ ਨੇ ਦੇਤਾ ਜਵਾਬ। ਫਿਰ ਮੈਂ ਰਾਜਵੀਰ ਕੋਲੇ ਗਈ, ਉਹਨੇ ਮੈਨੂੰ ਤਿੰਨ ਲੱਕੜਾਂ ਦੇਤੀਆਂ।
ਉਹ ਤੂੰ ਤਾਂ ਕਮਲੀਆਂ ਗੱਲਾਂ ਕਰੀ ਜਾਂਦੀ ਐ।
ਹਾਂ,
ਉਹ ਲੱਕੜਾਂ ਪਰਪੁਰ ਵਾਲੀਆਂ ਤਾਂ 10 ਵਾਰੀ ਲੈ ਗਈ ਉਹ, ਚੱਕ ਕੇ ਸ਼ਹਿਰ ਵਾਲੀ ਐ ਉਹ।
ਉਹ ਫਿਰ ਜਦੋਂ ਹੁਣ ਊਂ ਲੈ ਗਿਆ ਚੱਕ ਕੇ, ਉਹ ਤਾਂ ਮੈਨੂੰ ਪਤਾ ਨਹੀਂ ਲੱਗਿਆ। ਹੁਣ ਜਦੋਂ ਜਿਹੜੀਆਂ ਮੈਥੋਂ ਲੈ ਕੇ ਗਈ ਉਹ ਤਾਂ ਧਾਰੀਆਂ ਹੀ ਦਿੱਤੀਆਂ ਨਾ।
ਮੇਰੀ ਗੱਲ ਹੋਈ ਆ, ਕਹਿੰਦੇ ਮੈਂ ਤੁਹਾਡੀਆਂ ਲੱਕੜਾਂ ਮੋੜ ਕੇ ਜਾਊਂ, ਨਾਲੇ ਉਹਨੂੰ ਤੂੰ ਰੇਟ ਕੋ ਦੱਸਤਾ। ਕਹਿੰਦੀ 700 ਨੂੰ ਸਾਨੂੰ ਲਿਆ ਜਲਾਰੇ ਤੋਂ, ਕੋ ਆਪਾਂ ਨੇ ਠੇਕਾ ਲਿਆ ਹੋਇਆ ਹੈ।
ਨਾ ਫੇਰ ਕਿੱਡੀ ਕੁ ਗੱਲ ਆ, ਊਂ ਮੈਥੋਂ ਮੰਗਣ ਵੀ ਰੋਜ਼ ਆਈ ਖੜਦੀਆਂ। ਆਪ ਹੀ ਤਾਂ ਤੂੰ ਕਹਿੰਦਾ ਸੀ ਆਰੇ ਵਾਲੇ ਨਾਲ ਲਿਹਾਜ਼ ਮੇਰੀ ਇੱਕ 700 ਨੂੰ ਦਿੰਦਾ।
ਉਹ ਸਾਰਿਆਂ ਨੂੰ ਨਹੀਂ 700 ਨੂੰ ਦਿੰਦੇ, ਉਹਦਾ 1000 ਰੁਪਏ ਨੂੰ ਦਿੰਦੇ ਆ, ਆਪਣੇ ਲਿਹਾਜ਼ ਰੱਖਦੇ ਨੇ ਉਹ।
ਉਹ ਫਿਰ ਉਹ ਇੱਕ ਅੱਧੇ ਨਾਲ ਤਾਂ ਲਿਹਾਜ਼ ਰੱਖਣੀ ਪੈਂਦੀ ਆਂਢੀ ਗੁਆਂਢੀ ਨਾਲ, ਹੁਣ ਸਾਰਿਆਂ ਨਾਲ ਤਾਂ ਨੀ ਲਿਹਾਜ਼ ਤੋੜਨੀ।
ਮੈਂ ਤਾਂ ਫਿਰ ਤਾਈ ਨੂੰ ਤਾਂ ਮੈਂ ਕਿਹਾ ਸੀਗਾ, ਮੈਂ ਕਿਹਾ ਲੈ 700 ਰੁਪਏ ਫੜਾ ਦੇ। ਕਹਿੰਦੀ ਲੈ ਭਾਈ 700 ਰੁਪਏ, ਮੈਂ ਅਸੀਂ ਕੋਈ ਮੁੱਲ ਲੱਕੜਾਂ ਨਹੀਂ ਲੈਂਦੇ।
ਤਾਈ ਤਾਈ ਕਿੱਥੇ ਪੈਸੇ ਲਾਉਂਦੀ ਐ? ਤਾਈ ਤਾਂ ਫਰੀ ਵਾਲੀ ਚੀਜ਼ ਭਾਲਦੀ ਐ। ਤਾਈ ਨੂੰ ਤਾਂ ਜੇ ਤਾਂ ਕੋਈ ਦੇ ਦੇ ਮੁਫਤ, ਫਿਰ ਤਾਂ ਬਥੇਰਾ ਟਰਾਲੀ ਭਰ ਲਿਆਊਗੀ, ਰੁਪਈਆ ਤਾਂ ਕੱਢਦੀ ਨਹੀਂ ਜਮਾ। ਮੈਂ ਆਖਿਆ ਸੀ ਮੈਂ ਤਾਏ ਨੂੰ ਭੇਜ ਦੇ, ਆਰੇ ਤੇ ਸੁੱਕੀਆਂ ਲੱਕੜਾਂ ਪਈਆਂ। ਕਹਿੰਦੀ ਲੈ ਜੇ ਸੁੱਕੀਆਂ ਐ ਲਿਆਉਣੀਆਂ ਹੋਣ, ਅਸੀਂ ਪੈਸੇ ਲਾਉਣੇ ਹੋਣ, ਕਹਿੰਦੀ ਫਿਰ ਅਸੀਂ ਆਪ ਹੀ ਨਾ ਲਿਆਈਏ।
ਅਕੇ ਮੈਨੂੰ ਜਵਾਬ ਦੇਤਾ ਕੇ ਲੈ।
ਕਹਿੰਦੀ ਮੈਨੂੰ ਆਦੀ ਕਿ ਮੈਂ ਗਿੱਲੀਆਂ ਕੇ ਦੋ ਧਰ ਜੂ, ਲੈ ਗਿੱਲੀਆਂ ਸਾਰਾ ਸਿਆਲ ਨਾ ਸੁੱਕਣ, ਮੈਂ ਦੱਸ ਕੀ ਕਰਨਾ।
ਉਹ ਤੂੰ ਵੀ ਕਮਲੀ ਐ, ਜੇ ਕੋਈ ਗਵਾਂਢਣ ਆਵੇ ਨਾ, ਉਹਨੂੰ ਐਂ ਕਹਦਿਆ ਕਰ ਆ ਨਿੰਮ ਸਾਡਾ ਸੁੱਕੀ ਹੀ ਪਿਆ ਹੈਗਾ, ਇੱਥੋਂ ਤੋੜ ਕੇ ਲੈ ਜਾਓ, ਆਪੇ ਆਲਾ ਮੱਥਾ ਤਾਂ ਮਾਰੇ।
ਹਾਂ ਵੇ ਮੈਂ ਤਾਂ ਰਾਜਵੀਰ ਨੂੰ ਵੀ ਕਿਹਾ ਸੀ, ਮੈਂ ਤਾਂ ਮੈਂ ਖੜ ਕੇ ਨਿੰਮ ਲੈ ਜਾ ਤੋੜ ਕੇ, ਸੁੱਕਾ ਪਿਆ। ਜਦੋਂ ਗੱਲ ਪੈ ਗਈ ਆ ਕੇ, ਜੇ ਉਹਨੂੰ ਦਿੱਤੀਆਂ ਤਾਂ ਪੰਗਾ ਛੇੜਿਆ। ਮੈਨੂੰ ਐ ਲੱਗਦਾ ਹੁਣ ਮੈਨੂੰ ਰਾਜਵੀਰ ਦੇ ਘਰੇ ਜਾ ਕੇ ਆਉਣਾ ਪਊ, ਪਤਾ ਨਹੀਂ ਕਿਹਦੇ ਕਿਹਦੇ ਨਾਲ ਪੰਗੇ ਪਵਾਊਗੀ ਉਹ।
ਉਹ ਤੂੰ ਐਂ ਕਰ, ਉਹਨੂੰ ਸਟੋਰ ਨੂੰ ਆਪਣੇ ਨੂੰ ਲੱਕੜਾਂ ਨੂੰ ਬੰਦ ਕਰਕੇ ਆ, ਕਿਤੇ ਕੋਈ ਉੱਥੋਂ ਗਵਾਂਢਣ ਹੋਰ ਨਾ ਚੱਕ ਕੇ ਲੈ ਜੇ।
ਹਾਂ ਉਹ ਤਾਂ ਉਹ ਦੇਖ ਤੇਰੇ ਸਾਹਮਣੇ ਤਾਂ ਬੰਦ ਪਿਆ ਹੈਗਾ। ਐ ਕਰੀ ਲੱਕੜਾਂ ਦਾ ਤੂੰ ਧਿਆਨ ਰੱਖੀ, ਰਾਜਵੀਰ ਕੋਲੇ ਮੈਂ ਜਾ ਕੇ ਆਉਣੀ ਆ, ਕਹਿ ਕੇ ਆਉਣੀ ਆ ਉਹਨੂੰ ਵੀ ਜੇ ਕਿਸੇ ਨੂੰ ਹੋਰ ਦੱਸਿਆ ਨਾ, ਲੱਕੜਾਂ ਦੀ ਜ਼ਿੰਮੇਦਾਰ ਤੂੰ ਹੋਏਗੀ।
ਜਾਂ ਜਾ ਕੇ ਆ। ਉਹ ਸਿਆਲ 'ਚ ਸੁੱਕਾ ਬਾਲਣ ਕਿਤੋਂ ਨਹੀਂ ਮਿਲਦਾ, ਚੱਕ ਤੱਕ ਤਾਂ ਸਾਰੀਆਂ ਇਹ ਗਿੱਲਾ ਸੱਟ ਜਾਣਗੀਆਂ ਮਗਰੋਂ ਇਹ।
ਆਹੋ ਵੀ ਨਾਲੇ ਤਾਂ ਤੈਨੂੰ ਦੇ ਤੀਆਂ ਅੜ ਕੇ, ਨਾਲੇ ਤੂੰ ਗਾਹਾਂ ਦੱਸਣ ਲੱਗੀ। ਮੈਨੂੰ ਤਾਂ ਪੱਕਾ ਐ ਲੱਗਦਾ ਵੀ ਐ ਨਹੀਂ ਪਤਾ ਤਾਈ ਉਹਦੇ ਘਰੇ ਵੀ ਗਈ ਹੋਵੇ।
ਹੋ ਸਕਦਾ ਹੈ, ਤਾਈ ਦਾ ਤੈਨੂੰ ਪਤਾ ਹੀ ਹੈਗਾ,
ਆਹੋ ਉੱਥੋਂ ਉਹਦੇ ਮੱਚੀ ਜਾਂਦੀਆਂ ਦੇਖ ਲਈਆਂ, ਅਗਲਾ ਕਹੀ ਦਿੰਦਾ ਜਦੋਂ ਅਗਲਾ ਗਲ ਪੈ ਜੇ ਜਾ ਕੇ ਵੀ ਭਾਈ ਮੈਂ ਤਾਂ ਹਰਪ੍ਰੀਤ ਕੋਲ ਲਿਆਈਆਂ।
ਉਹ ਸਾਰੇ ਪੰਗੇ ਤੂੰ ਹੀ ਛੇੜਦੀ ਐ। ਜੇ
ਹੁਣ ਮੈਨੂੰ ਕੀ ਪਤਾ ਸੀ ਵੀ ਇੰਨਾ ਪੰਗਾ ਛਿੜੂ।
ਇੱਕ ਨੂੰ ਜਵਾਬ ਦਿੱਤਾ, ਦੂਜੀ ਕਾਹਨੂੰ ਗੁੱਸੇ ਹੁੰਦੀ।
ਹੁਣ ਦੇਖ ਧਾਰੀ ਸੁਧਾਰੀ ਤਾਂ ਚੀਜ਼ ਹੁੰਦੀ ਹੈ, ਕੋਈ ਆਟਾ ਲੈ ਜਾਓ, ਗੁੜ ਲੈ ਜਾਓ, ਖੰਡ ਲੈ ਜਾਓ, ਹੋਰ ਚੀਜ਼ਾਂ ਥੋੜੀਆਂ ਨੇ। ਮੈਂ ਤਾਈ ਨੂੰ ਐ ਵੀ ਕਿਹਾ ਸੀ, ਮੈਂ ਆਖਿਆ ਦੇਖ ਤਾਈ ਕੁਛ ਮਰਜ਼ੀ ਲੈ ਜਾ, ਧਾਰਾ ਲੈ ਜਾਣਾ ਤੇ ਕੱਲੀਆਂ ਲੱਕੜਾਂ ਨਹੀਂ ਭਾਈ ਮੈਂ ਦਿੰਦੀ।
ਉਹ ਤੂੰ ਹੁਣ ਗੱਲਾਂ ਨਾ ਮਾਰੀ ਜਾ, ਸਟੋਰ ਦੇਖ ਲੈ ਲੱਕੜਾਂ ਵਾਲਾ, ਕਿਤੇ ਉੱਥੋਂ ਕੋਈ ਹੋਰ ਚੱਕ ਕੇ ਲੈ ਜੇ।
ਹਾਂ ਹੋਰ ਤਾਂ ਹੋਰ ਮੰਗਤਿਆਂ ਦੀ ਨਿਗਾਹ ਰੱਖੀ, ਮੰਗਤੇ ਆਉਂਦੇ ਆ ਲੱਕੜਾਂ ਵਾਲੇ, ਲੈਣ ਲੂਣ ਨਹੀਂ ਕੋਈ ਆਉਂਦਾ।
ਓਏ ਐਦੂ ਵੱਡੇ ਮੰਗਤੇ ਹੋਰ ਕੀ ਆਉਣਗੇ ਜਿਹੜੇ ਆਪ ਹੀ ਚੱਕ ਲੈਂਦੇ ਨੇ ਆ ਕੇ ਸਟੋਰ ਚੋਂ।
ਤੇ ਹੋਰ ਹੁਣ ਲੈ ਮੈਂ ਜਾ ਕੇ ਆਉਂਦੀ, ਜਿਹੜਾ ਤੂੰ ਰਹਿ ਘਰੇ।
ਇਹਦਾ ਨਾ ਬਾਹਲੀ ਸਿੱਧੀ ਸਾਦੀ ਐ, ਹਰ ਇੱਕ ਨੂੰ ਕਹਿ ਜਾਂਦੀ ਐ ਕਿ ਮੇਰੀ ਲਿਹਾਜ਼ ਐ। ਉਹ ਲਿਹਾਜ਼ ਕਾਹਦੀ ਹੁੰਦੀ ਹੈਗੀ? ਸਿਆਲ ਦਾ ਮਹੀਨਾ ਹੈਗਾ, ਅਗਲਾ ਪਾਣੀ ਵਰਗਾ ਬਾਲਣ ਸਿੱਟ ਜੂਗਾ, ਸੁੱਕਾ ਸਾਰਾ ਚਕਾਈ ਜਾਂਦੀ ਐ।